ਰੁਲਦੂ ਦਾ ਫੁੱਦੂ
ਦੋ ਦੋ ਡੰਗ ਨਹੀਂ ਕੱਟਦੇ ਹਫਤਾ।
ਹਾਂ।
ਰੁਲਦੂ ਦਾ ਰ- ਮੱਲਾ ਰੁਲਦੂ ਦਾ ਨਾਂ ਰਿਹਾ ਹੁੰਦਾ, ਉਹਦਾ ਨਾਂ ਰੱਖਣਾ ਸੀ ਫੁੱਦੂ।
ਹੂੰ।
ਫੁੱਦੂ ਯੂਨੀਅਨ ਰੱਖਣਾ ਦਾ ਨਾਂ ਰੁਲਦੂ ਦਾ ਨਾਂ।
ਉਹਦਾ ਜੈਨ ਬਿਆਜੀ ਹਲੇ ਵੀ ਗਲਤ ਹੈ ਦੋ ਦੀ ਜਿਆਦੇ, ਇੱਕ ਰੁਲਦੂ ਮਾਨਸਾ ਦੀ ਤੇ ਇੱਕ ਉਗਰਾਹਾਂ ਦੀ, ਜੋਗਿੰਦਰ ਉਗਰਾਹਾਂ ਦੀ।
ਹੋ ਗਿਆ ਰਾਜੇ।
ਲਓ ਭਰਾਵੋ ਬਈ, ਅੱਜ ਆਪਾਂ ਨੂੰ ਇੱਕ ਯੋਧਾ ਮਿਲਿਆ ਜਿਹੜਾ ਪਿਛਲੇ ਕਿਸਾਨ ਅੰਦੋਲਨ ਵੇਲੇ ਨਾ ਬੰਦੇ ਨੇ ਜਾਨ ਤਲੀ ਤੇ ਲਾ ਕੇ, ਤੁਹਾਨੂੰ ਮੈਂ ਦੱਸਾਂ ਗੱਲ, ਕਹਿੰਦਾ ਬਾਈ ਮੈਂ ਦੋ ਜਿਉਂਦੇ ਆ ਜਿਹੜੇ ਆਪਣੇ ਅਥਰੂ ਗੈਸ ਵਾਲੇ ਗੋਲੇ ਹੁੰਦੇ ਨੇ ਨਾ, ਕਹਿੰਦਾ ਆਪਦੇ ਪਿੰਡ ਲੈ ਗਿਆ ਸੀ ਤੇ ਕਹਿੰਦਾ ਪਿੰਡ ਫਿਰ ਚਲਾ ਕੇ ਵੀ ਦਿਖਾਏ ਵੀ ਐਂ ਚੱਲਦਾ, ਇੰਨਾ ਔਖਾ ਕਰਦੇ ਸੀ। ਤੇ ਉਹ ਯੋਧੇ ਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ, ਉਹਦਾ ਪਿੰਡ ਵਗੈਰਾ ਵੀ ਆਪਾਂ ਤੁਹਾਨੂੰ ਦੱਸਾਂਗੇ ਸਾਰਾ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਤੇ ਮੰਨ ਲਓ ਕੀ ਵਾਕਿਆ ਹੋਇਆ ਸੀਗਾ ਜੀ, ਆਪਾਂ ਉਸ ਬਾਰੇ ਦੱਸੋ।
ਦੋ ਹਜ਼ਾਰ ਬਾਈ ਚ ਜਿੱਦੇ ਅਸੀਂ ਦਿੱਲੀ ਅੰਦੋਲਨ ਦੀ ਸ਼ੁਰੂਆਤ ਹੋਈ ਹੈ, ਉਹਦੇ ਗਏ ਸੀ ਅਸੀਂ।
ਹਾਂ, ਠੀਕ ਹੈ।
ਪੰਜਾਬ ਚੋਂ ਤੁਰੇ ਸੀ, ਬੁਢਲਾਡੇ ਦੀ ਦਾਣਾ ਮੰਡੀ ਚੋਂ ਪੂਰਾ ਇਕੱਠ ਕਰਕੇ ਤੁਰੇ।
ਅੱਛਾ, ਮਗਰ ਆਇਓ। ਠੀਕ ਹੈ।
ਬਹੁਤ ਔਕੜਾਂ ਨਾਲ ਮੁਸੀਬਤਾਂ ਨਾਲ ਪਹੁੰਚੇ ਉੱਥੇ ਸੀ।
ਠੀਕ ਹੈ।
ਜਦੋਂ ਉੱਥੇ ਪਹੁੰਚੇ, ਇਹਨਾਂ ਦੇ ਬਾਰਡਰ ਬੂਡਰ ਦਾ ਹਾਲਾਤ ਇਹ ਸੀ ਸਾਰੇ।
ਹਾਂ।
ਸਾਨੂੰ ਮਾਰਤਾ ਮੈਟਰੋ ਦੇ ਪੁਲ ਨੇ।
ਅੱਛਾ।
ਮੈਟਰੋ ਦੇ ਪੁਲ ਤੇ ਚੜ੍ਹ ਕੇ ਫੌਜ ਵਾਲੇ ਨੇ ਸਾਡੇ ਦੇ ਥਰੂ ਗੈਸ ਦੇ ਗੋਲੇ।
ਜਿਹੜਾ ਇਧਰ ਟਿੱਕਰੀ ਬਾਰਡਰ ਵਾਲੇ ਪਾਸੇ ਮੈਟਰੋ ਦਾ ਪੁਲ ਆ ਗਿਆ।
ਹਾਂ।
ਹਾਂ।
ਟਿੱਕਰੀ ਬਾਰਡਰ ਤੇ ਸੀ ਅਸੀਂ।
ਹਾਂ।
ਉਹ ਛੁੱਟੀ ਅੱਖਾਂ ਖੋਈਆਂ ਮੱਚੀਆਂ ਕੇਰਾਂ ਸੀ, ਪਿੱਛੇ ਹਟ ਕੇ ਪੂੰਝ ਪਾਂ ਕੇ ਖਾਈਆਂ ਲੈ ਕੇ ਹੌਸਲਾ ਆ।
ਹਾਂ।
ਆਖਿਆ ਬਾ ਇਹਨਾਂ ਨੂੰ ਫੜਾਂਗੇ ਯਾਰ।
ਠੀਕ ਹੈ।
ਉਹ ਆਇਆ ਤੇ ਨਿਗਾਹ ਚ ਪੈ ਗਿਆ ਮੇਰੇ, ਮੈਂ ਛੜ ਛੜਤਾ।
ਹੂੰ।
ਮੈਂ ਆਪਦੇ ਸਿਰ ਤੋਂ ਲਾਹ ਕੇ ਪਰਨਾ ਥੱਲੇ ਹੋ ਗਿਆ।
ਅੱਛਾ।
ਬੁੱਚ ਲਿਆ ਮੈਂ।
ਹਾਂ।
ਬੁੱਚ ਲਿਆ ਤੇ ਜੋ ਦੂਜਾ ਆਇਆ, ਉਹ ਮੈਂ ਪਾ ਕੇ ਪਾ ਕੇ ਜੇਬ ਚ ਤੇ ਦੂਜਾ ਫੇਰ ਬੁੱਚ ਲਿਆ।
ਹੂੰ। ਹੂੰ। ਅੱਛਾ, ਪਹਿਲਾਂ ਇਹ ਡਰਿਆ ਨਹੀਂ ਹੈ ਵੀ ਫਟ ਜੂ ਇਹ, ਆ ਹੋ ਜੂ।
ਮਰਨ ਖਾਤਰ ਤਾਂ ਗਏ ਸੀ ਯਾਰ।
ਹਾਏ ਹਾਏ ਹਾਏ।
ਡਰ- ਡਰਨ ਖਾਤਰ ਨਹੀਂ ਗਏ ਸੀ, ਮਰਨ ਖਾਤਰ ਗਏ ਸੀ।
ਹਾਂ।
ਮੈਂ ਦੋ ਫੇਰ ਭਾਈ ਜਦੋਂ ਬਾਹਲੇ ਡਿੱਗ ਪਏ ਸਾਡੇ, ਧੂੰਆਂ ਧਾਂ ਪਿਆ ਅੱਖਾਂ 'ਚ, ਟਰਾਲੀਆਂ 'ਚ ਵੀ ਵੱਜੀਆਂ ਸਾਡੀਆਂ ਇੱਕ ਦੋ ਟੱਕਰਾਂ।
ਹਾਂ।
ਆਸਾ ਪਾਸਾ ਹੋ ਕੇ ਬਹਿ ਬੂਹ ਕੇ ਟਰਾਲੀਆਂ ਦੇ ਉਹਲੇ ਅੱਖਾਂ ਉੱਖਾਂ ਪੂੰਝ ਕੇ ਅਸੀਂ ਨਾ ਉਹ ਤੋਂ ਡਰ ਲੱਗੇ ਪ੍ਰਾਹੁਣੇ ਤੋਂ ਵੀ ਇਹ ਨਾ ਕਿਤੇ ਢਿੱਡ ਨਾ ਚੱਲ ਜੇ ਇੱਥੇ।
ਸਹੀ ਗੱਲ ਹੈ।
ਫਿਰ ਉਹ ਰੱਖਿਆ ਮੈਂ ਬਹੁਤ ਦਿਨ ਸਾਂਭ ਕੇ ਉਹ ਟਰਾਲੀ 'ਚ।
ਠੀਕ ਹੈ।
ਫਿਰ ਮੈਂ ਪਿੰਡ ਲਿਆਇਆ।
ਅੱਛਾ।
ਬਾਈ ਦਿਨਾਂ ਦਾ ਮੈਂ ਮੁੜ ਕੇ ਪਿੰਡ ਆਇਆ, ਬਾਈ ਦਿਨਾਂ ਦਾ ਪਿੰਡ ਲਿਆ ਕੇ ਦਿਖਾਇਆ ਲੋਕਾਂ ਨੂੰ ਗਾਜਬਾ ਵੀ ਆਹ ਚੀਜ਼ਾਂ ਨੇ ਸਾਨੂੰ ਉੱਥੇ ਨਾ ਹੈਰਾਨ ਕੀਤਾ।
ਹਾਂ।
ਗੱਲ ਛੱਡ ਦਿਓ, ਮੈਨੂੰ ਕਹਿੰਦਾ ਕੀ ਆ ਇਹ? ਮੈਂ ਕਿਹਾ ਇੱਥੇ ਖੜੋ, ਮੈਂ ਚਲਾ ਕੇ ਦਿਖਾਵਾਂ ਤੁਹਾਨੂੰ।
ਹਾਂ।
ਜਦੋਂ ਮਾਰਿਆ ਧਰਤੀ ਤੇ,
ਹਾਂ।
ਦਿਖੀ ਨਾ ਕੁਛ ਕਿਸੇ ਨੂੰ।
ਸਹੀ ਗੱਲ ਹੈ।
ਨਹੀਂ ਬਾਪੂ, ਤੈਨੂੰ ਉਹ ਜਿਹੜੇ ਜਦੋਂ ਟਰਾਲੀ ਧਰੇ ਤੈਨੂੰ ਐ ਨਹੀਂ ਕਿਹਾ ਵੀ ਤੂੰ ਮਰਵਾਵੇਂਗਾ ਬੁੜਿਆ, ਤੂੰ ਪੰਗਾ ਛੇੜਦਾ ਸੀ, ਅੰਦਰ ਧਰ ਕੇ ਗਏ ਜਦੋਂ ਵਿੱਚ ਲੈ ਤੂੰ ਲਿਆਤਾ ਉਹ ਅੰਦਰ।
ਦੋ ਪੁੱਛਲੇ ਲਿਫਾਫੇ 'ਚ ਪਾ ਕੇ ਧਰ ਲਏ।
ਆਹੋ, ਮੈਂ ਕਿਹਾ ਉਹ ਤੇਰੇ ਨਾਲ ਦਿਆਂ ਨੇ ਕਿਹਾ ਵੀ ਤੂੰ ਮਰਵਾਵੇਂਗਾ
ਤੇਰੇ ਪਿੰਡ ਦੇ ਨੇ ਨੀ ਗਾਲਾਂ ਦਿੱਤੀਆਂ ਵੀ ਤੂੰ ਮਰਵਾਵੇਂਗਾ?
ਆ ਬੈਠੇ ਮੇਰੇ ਪਿੰਡ ਦੀ ਨਾਲ।
ਅੱਛਾ, ਠੀਕ ਹੈ।
ਇਹ ਵੀ ਰਹੀ ਦੇ ਯਾਰ ਨੇ ਫਿਰ।
ਉੱਥੇ ਡਰਨ ਖਾਤਰ ਨਹੀਂ ਗਏ ਸੀ, ਮਰਨ ਖਾਤਰ। ਅੱਜ ਵੀ ਇੱਥੇ ਬੈਠੇ ਆ, ਅੰਦੋਲਨ 'ਚ ਬੈਠੇ ਆ।
ਮਰਨ ਖਾਤਰ ਗਏ। ਹਾਂ। ਹਾਂ।
ਕੋਈ ਮੁਸੀਬਤ ਪੈਂਦੀ ਆ, ਕੁਝ ਵੀ ਹੁੰਦਾ, ਜਾਨ ਦੇਣ ਨੂੰ ਤਿਆਰ ਆ।
ਸਹੀ ਗੱਲ ਹੈ।
ਨਹੀਂ ਬਿਲਕੁਲ। ਕਿਹੜਾ ਪਿੰਡ ਆ ਜਾਂਦਾ ਆਪਣਾ, ਕੀ ਨਾਂ ਆਪਣਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਕੁੱਤੀਵਾਲ ਖੁਰਦ ਹੈ, ਬਠਿੰਡੇ ਜ਼ਿਲ੍ਹੇ 'ਚ, ਮੌੜ ਮੰਡੀ ਕੋਲੇ।
ਮੌੜ ਮੰਡੀ ਕੋਲੇ। ਹਾਂ।
ਮੇਰਾ ਨਾਮ ਜੈਬ ਸਿੰਘ ਹੈ।
ਠੀਕ ਹੈ।
ਮੈਨੂੰ ਪਿੰਡ 'ਚ ਵੀ ਲੋਕ ਢੰਗੀ ਕਹਿੰਦੇ, ਜੈਬ ਢੰਗੀ।
ਟੰਗੀ?
ਹਾਂ।
ਉਹਦਾ ਕੀ ਮਤਲਬ?
ਮਸ਼ਹੂਰ ਆ, ਪਹਿਲਾਂ ਤੋਂ ਅੱਲ ਪੈਂਦੀ ਆ ਸਾਨੂੰ।
ਢੰਗ ਢੰਗ ਨਾਲ ਜਗਾੜ ਲਾ।
ਹਾਂ, ਟੰਗੀ ਤਾਂ
ਸਾਨੂੰ ਅੱਲ ਪੈਂਦੀ ਆ ਦਾਦਿਆਂ ਤੋਂ।
ਟੰਗੀ। ਢੰਗ ਲਾ ਗਈ ਦਾ ਫਿਰ ਬੰਬ ਲਾਇਆ ਆ।
ਬੱਚਿਆਂ ਨੇ।
ਹਾਂ।
ਸਾਨੂੰ ਪਿੰਡ ਦੇ ਵਿੱਚ ਵੀ ਜੇ ਕਿਸੇ ਨੇ ਜਾਣਾ ਹੋਵੇ ਸਾਡੇ ਘਰੇ, ਕੱਲਾ ਐ ਕਹਿੰਦੇ ਵੀ ਢੰਗੀਆਂ ਦੇ ਘਰੇ ਜਾਣਾ।
ਅੱਛਾ।
ਉਹ ਵੀ ਘਰਾਂ ਢੰਗੀਆਂ ਦੇ ਸੀ।
ਠੀਕ ਹੈ।
ਦੋ ਭਰਾਵਾਂ ਦੇ ਘਰ ਆ।
ਠੀਕ ਹੈ। ਇੱਕ ਤੁਹਾਡੇ ਪਿੰਡ ਕਰਮ ਸਿੰਘ ਵੀ ਹੈ ਜਿਹੜਾ ਸਾਡੇ ਪਿੰਡ ਵਿਆਹਿਆ ਹੋਇਆ, ਉਹ ਖੇਤੀ ਕਰਦਾ ਦੂਜੀ ਆਰਗੈਨਿਕ।
ਹੈਗਾ, ਗਵੰਡੀ ਆ ਮੇਰਾ।
ਗੁਆਂਢੀ ਆ। ਹਾਂ, ਸਾਡਾ ਉਹ ਫੁੱਫੜ ਲੱਗਦਾ ਹਰੀਗੜ੍ਹ ਵਿਆਹਿਆ ਹੋਇਆ ਹੈਗਾ।
ਹਰੀਗੜ੍ਹ ਪਿਆ ਹੈਗਾ, ਤੇਰੇ ਪਿੰਡ ਬਥੇਰੀ ਮੂੰਗਫਲੀ ਵੇਚੀ ਆ, ਅਸੀਂ ਜਾਂਦੇ ਰਹੇ ਹਾਂ ਉਹਦੇ
ਹੈ।
ਅਸੀਂ ਵੀ ਆਰਗੈਨਿਕ ਕਰਦੇ ਤੂੰ ਬਣਾ ਕੇ ਤਾਂ ਲਿਆ ਸੀ ਵੀਡੀਓ।
ਅੱਛਾ, ਤੁਹਾਡਾ ਉਹ ਮੁੰਡੇ ਦੀ। ਠੀਕ ਹੈ, ਤੇ ਉਹਦੇ ਡੈਡੀ ਹੋ ਤੁਸੀਂ? ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਠੀਕ ਹੋ ਜੀ? ਹਾਂ ਹਾਂ ਹਾਂ, ਠੀਕ ਹੈ। ਆ ਮੈਂ ਉਹਦਾ ਨਾਂ ਲੈਣ ਹੀ ਲੱਗਿਆ ਸੀ, ਮੈਂ ਇੱਕ ਹੋਰ ਮੁੰਡਾ ਮੇਰੇ ਦਿਮਾਗ 'ਚੋਂ ਨਾਂ ਨਿਕਲ ਗਿਆ ਸੀਗਾ ਨਾ। ਠੀਕ ਹੈ। ਤੇ ਇਹ ਦੇਖ ਲਓ ਭਰਾਵੋ ਵੀ ਐਡੇ ਐਡੇ ਜਜ਼ਬੇ ਨੇ ਬੰਦਿਆਂ ਦੇ, ਹਨਾ। ਜਦੋਂ ਮੌਤ ਮਿਸਲੀ ਨਾ, ਕਹਿੰਦੇ ਜੇ ਮੈਂ ਤੁਹਾਨੂੰ ਅੱਜ ਗੱਲ ਕਹੀ ਸੀ ਵੀ ਜਦੋਂ ਬੰਦਾ ਮੌਤ ਮਿਸਲੇ ਨਾ, ਫਿਰ ਤਾਂ ਮੌਤ ਦੂਰ ਭੱਜਦੀ ਐ। ਡਰ ਓਨਾ ਟਾਈਮ ਹੀ ਹੈ ਜਿੰਨਾ ਟਾਈਮ ਆਪਾਂ ਮੰਨਦੇ ਆ। ਹੁਣ ਡੱਲੇਵਾਲ ਸਾਹਿਬ ਦੇਖ ਲੈ ਬੈਠਾ ਹੈ, ਮੌਤ ਮਿੱਥ ਕੇ ਬੈਠਾ ਹੈ।
ਹੁਣ ਮੌਤ ਮੌਤ
ਦੂਜੇ ਉਹ ਵੀ ਬੰਦੇ ਨੇ ਜਿਹੜੇ ਬਿਆਨ ਹੀ ਦੇਈ ਜਾਂਦੇ ਨੇ, ਕਹਿੰਦੇ ਡਰਾਮੇ ਕਰਦਾ, ਐਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ। ਉਹਨਾਂ ਨੂੰ ਕਹੇ ਤੁਸੀਂ ਹਫ਼ਤੇ ਦੀ ਭੁੱਖ ਹੜਤਾਲ ਕਰਕੇ ਦੇਖੋ।
ਰੁਲਦੂ ਦਾ ਫੁੱਦੂ।
ਦੋ ਦੋ ਡੰਗ ਨਹੀਂ ਕੱਟਦੇ ਹਫਤਾ।
ਹਾਂ।
ਰੁਲਦੂ ਦਾ ਮੱਲਾ ਰੁਲਦੂ ਦਾ ਨਾਂ ਰਿਹਾ ਹੁੰਦਾ, ਉਹਦਾ ਨਾਂ ਰੱਖਣਾ ਦੀ ਫੁੱਦੂ।
ਹੂੰ।
ਫੁੱਦੂ ਯੂਨੀਅਨ ਰੱਖਣਾ ਦਾ ਨਾਂ ਰੁਲਦੂ ਦਾ ਨਾਂ।
ਉਹਦਾ ਜੈਨ ਬਿਆਈ ਹਲੇ ਵੀ ਗਲਤ ਹੈ ਦੋ ਦੀ ਜਿਆਦੇ, ਇੱਕ ਰੁਲਦੂ ਮਾਨਸਾ ਦੀ ਤੇ ਇੱਕ ਉਗਰਾਹਾਂ ਦੀ, ਜੋਗਿੰਦਰ ਉਗਰਾਹਾਂ ਦੀ।
ਹੋ ਗਿਆ ਰਾਜੇ।
ਬਹੁਤ ਮਾੜੀ ਸੋਚ ਤੇ ਮਾੜੀ ਬੋਲਬਾਲੀ ਹੈ ਉਹਨਾਂ ਦੀ।
ਸਹੀ ਗੱਲ ਹੈ। ਕੇਂਦਰੀ ਤੇਰਾ ਕੀ ਕਹਿਣਾ ਬਈ? ਮੰਨ ਲਾ ਵੀ ਜਿਵੇਂ ਆਪਾਂ ਗੱਲ ਕਰੀਏ, ਚਲੋ ਹੁਣ ਤਾਂ ਆਪਣੇ ਸਾਰੇ ਸਤਿਕਾਰਯੋਗ ਨੇ, ਜਿੰਨੀਆਂ ਵੀ ਯੂਨੀਅਨ ਦੇ ਜਥੇਬੰਦੀਆਂ ਦੇ ਲੀਡਰ ਨੇਗੇ ਹਨਾ, ਸਾਰੇ ਸਤਿਕਾਰਯੋਗ ਨੇ, ਪਰ ਕਈ ਵਾਰ ਜਦੋਂ ਆਪਾਂ ਰੁਲਦੂ ਮਾਨਸਾ ਦੇ ਮੰਨ ਲਾ ਵੀ ਇੰਨੇ ਕੈੜੇ ਬਿਆਨ ਸੁਣਦੇ ਆਂਗੇ, ਤਾਂ ਉਹਦੇ ਬਾਰੇ ਤੇਰਾ ਮਨ ਕੀ ਕਹਿੰਦਾ ਵੀ ਯਾਰ ਐ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਐਂ ਲੱਗਦੇ ਨੇ ਫਿਰ ਇਹ ਮਤਲਬ ਕਿਸਾਨ ਤਾਂ ਇਹ ਹੈ ਨਹੀਂਗੇ ਵੀ ਇਹ ਤਾਂ ਇਹਨਾਂ ਮਖੋਟਾ ਪਾਇਆ ਹੋਇਆ ਕਿਸਾਨੀ ਦੇ ਨਾਂ ਤੇ ਪੈਸੇ ਲੁੱਟਣ ਦਾ।
ਹੂੰ। ਠੀਕ ਹੈ।
ਹਨਾ। ਤੇ ਮੈਂ ਉਗਰਾਹਾਂ ਦੀ ਦੇਖੀ ਆ ਡੇਲੀ ਪੋਸਟ ਤੇ ਪਾਈ, ਉਹ ਸਾਰੇ ਲੋਕਾਂ ਨੇ ਦੇਖੀ ਹੋਣੀ ਤੇ ਕਹਿੰਦਾ ਚਾਹੋ ਸਾਰਾ ਪੰਜਾਬ ਉੱਠ ਕੇ ਤੁਰ ਪਏ, ਐਮਐਸਪੀ ਤਾਂ ਮਿਲਣੀ ਨਹੀਂ। ਤੂੰ ਪੈਸੇ ਬਾ ਕਾਹਦੇ ਇਕੱਠੇ ਕਰਦਾ ਪਿੰਡਾਂ ਚੋਂ ਫਿਰ? ਹਾਂ, ਜੇ ਐਮਐਸਪੀ ਨਹੀਂ ਮਿਲੀ, ਉਹ ਡੀਸੀਆਂ ਕੋਲੋਂ ਥੋੜਾ ਮਿਲੂਗੀ। ਆ ਰੋਜ਼ ਸਾਡੇ ਪਿੰਡੋਂ ਟਰਾਲੀਆਂ ਜਾਂਦੀਆਂ ਨੇ ਤੇ ਜਾਂਦੀਆਂ ਸੰਗਰੂਰ ਐਸਐਸਪੀ ਦੇ ਡੀਸੀ ਕੋਲੇ।
ਹੂੰ।
ਆਪਾਂ ਤਾਂ ਇਹ ਕਹਿੰਦੇ ਵੀ ਆਪਣੀ ਸਰਕਾਰ ਕੋਲੇ ਵੀ ਨਹੀਂ ਹੈਗੀ ਇਹ ਇਹ ਢੰਗ ਜਿਹੜਾ ਜਿਹੜਾ ਆਪਾਂ ਜਿਹਦੀ ਲੜਾਈ ਹੈ, ਲੜਾਈ ਤਾਂ ਆਪਣੀ ਦਿੱਲੀ ਨਾਲ ਸੈਂਟਰ ਨਾਲ ਹੈਗੀ।
ਸੈਂਟਰ ਨਾਲ ਹੈ।
ਉਹੀ ਇੱਕ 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 ਬੰਦ- ਲੋਕਾਂ ਨੂੰ ਡਰਾਮੇ ਬਣਾ ਕੇ ਮੰਨ ਲਾ ਹਨਾ ਇੱਕ ਇਹ ਬੰਦੇ ਯਾਰ ਵਿਕਾਊ ਮਾਲ ਆ ਜਿਹੜਾ, ਇਹ ਵਿਕਿਆ ਹੋਇਆ ਮਾਲ ਆ, ਕਿਸੇ ਦੀ ਅੱਖ 'ਚ ਅੱਖ ਪਾਉਣ ਜੋਗੀ ਨਹੀਂ ਹੈਗੇ ਹੁਣ ਇਹ ਮੋਦੀ ਦੀ ਅੱਖ 'ਚ, ਕਿਉਂਕਿ ਮੋਦੀ ਕੋਲੋਂ ਇਹ ਵਿਕ ਕੇ ਆਏ ਹੋਏ ਨੇ।
ਇੱਧਰ ਦੀ ਬਾਈ।
ਹੂੰ।
ਜੋ ਦੋ ਹਜ਼ਾਰ ਵੀਹ ਮਤਲਬ ਵੀਹ ਚ ਆਪਾਂ ਅੰਦੋਲਨ ਅਹ, ਮਤਲਬ ਬਾਈ ਦੇ ਵਿੱਚ ਕਰਿਆਗਾ, ਉੱਥੋਂ ਵਿਕ ਕੇ ਆਏ ਹੋਏ ਨੇ ਇਹ।
ਜਿਹੜੇ ਬੰਦਾ ਵੇਚਿਆ ਸੁੱਖੀ, ਉਹ ਅਗਲੇ ਮੂਰੇ ਦੁਬਾਰੇ ਕਿਵੇਂ ਬਹਿ ਜਾਊਗਾ?
ਠੀਕ ਹੈ।
ਆਪਾਂ ਇਹਨਾਂ ਨੂੰ ਇਹ ਵੀ ਕਿਹਾ, ਚਲੋ ਮੰਨ ਲਓ ਡੱਲੇਵਾਲ ਸਾਹਿਬ ਦਾ ਫੈਸਲਾ ਤੁਹਾਡੇ ਨਾਲ ਨਹੀਂ ਮਿਲਦਾ ਸੀਗਾ, ਤੁਸੀਂ ਹੋਰ ਸੜਕ ਮ- ਆਪਦੀ ਤੇ ਬਹਿ ਜਾਓ, ਆਪਦਾ ਜ਼ੋਰ ਪ੍ਰਦਰਸ਼ਨ ਦਿਖਾ ਦਿਓ ਜੇ ਤੁਹਾਡੇ ਕੋਲੇ ਐਡਾ ਕੇਡਰ ਹੈਗਾ।
ਮੰਗ ਤਾਂ ਸਾਰੇ ਜਥੇਬੰਦੀਆਂ ਦੀ ਆਪਣੀ ਇੱਕੋ ਹੀ ਹੈ ਨਾ।
ਸੋ ਮੰਗ ਤਾਂ ਮੰਗ ਤਾਂ ਹਰੇਕ ਦੀ ਇੱਕ ਹੈ, ਸੋਚ ਅਲੱਗ-ਅਲੱਗ ਆ।
ਜਿੰਨੀਆਂ ਸਾਰੀਆਂ ਵੀ ਇੱਕੋ ਹੀ ਮੰਗ ਹੈ, ਇੱਕੋ ਹੀ ਰੌਲਾ, ਇੱਕੋ ਹੀ ਕਲੇਸ਼ ਹੈ।
ਬਾਪੂ ਮੈਨੂੰ ਤਾਂ ਹੁਣ ਉਹਨਾਂ ਦਾ ਮੰਗ ਹੀ ਨਹੀਂ ਲੱਗਦੀ ਉਹਨਾਂ ਦੀ ਤਾਂ ਇਹ ਗੱਲ ਆ।
ਹਾਂ।
ਉਹਨਾਂ ਦੀ ਤਾਂ ਉਹਨਾਂ ਦੀ ਤਾਂ ਪੈਸੇ ਖਾਣੀ ਮੰਗ ਆ ਇਕੱਲੀ।
ਮੈਂ ਤਾਂ ਮੇਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿਣਾ ਵੀ
ਉੱਥੋਂ ਵੀ ਪੈਸੇ ਲੈ ਕੇ ਆਏ
ਇਹ ਗੱਲ ਹੈਗੀ ਆ ਨਾ, ਸਾਰੇ ਬੰਦੇ ਇਹ ਗੱਲਾਂ ਕਹਿੰਦੇ ਨੇ, ਕਹਿੰਦੇ ਵੀ ਉਹ ਖਾਣੀ ਡਰਦੇ ਨਹੀਂ ਆਉਂਦੇ ਹੈਗੇ, ਵੀ ਉਹ ਵੀਡੀਓ ਜਨਤਕ ਹੋ ਜਾਣਗੀਆਂ।
ਬਸ।
ਮੰਨ ਲਾ ਸੁੱਖੀ, ਜੇ ਕੱਲ ਤਾਂ ਮੈਂ ਤੈਂ ਮੇਰੇ ਤੋਂ ਕੁਝ ਲੈਤਾ ਹੋਊਗਾ, ਤੂੰ ਕੱਲ ਨੂੰ ਮੇਰੀ ਵੀਡੀਓ ਪਾਉਣਾਗਾ, ਮੇਰੀ ਵੀਡੀਓ ਤਾਂ ਨਹੀਂ ਪਾਵੇਂਗਾ ਵੀ ਮੈਂ ਤੋਂ ਲੈਤਾ ਹੋਇਆਗਾ, ਮੈਂ ਬੋਲੂ ਮੂਹਰੇ ਆ ਕੇ।
ਹੋਰ ਬਾਈ ਫਿਰ ਹੈਲਪ ਇੱਕ ਬੰਦਾ ਆਪਣੇ ਵਾਸਤੇ ਮਰਨ ਵਾਸਤੇ
ਹਾਂ।
ਉਹੀ ਗੱਲ ਆ, ਇਹਨਾਂ ਨੂੰ ਇਹਨਾਂ ਦਾ ਝੁੱਗਾ ਪਾਟੂਗਾ। ਮਤਲਬ ਯਾਰ ਵੀ ਇਹਨਾਂ ਨੂੰ ਐ ਲੱਗੂਗਾ ਵੀ ਯਾਰ ਜਦੋਂ ਮੋਦੀ ਉਹਨਾਂ ਨੇ ਇਦਾਂ ਨੇ ਬਿਆਨ ਦੇਤਾ, ਇਹ ਪੈਗ ਪੁੱਗ ਲਾਉਣ ਜਾਂ ਸਾਰੀ ਤੁਹਾਨੂੰ ਉਹ ਪਹਿਲਾਂ ਆਈਆਂ ਹੀ ਨੇ ਮੰਨ ਲਾ ਹਨਾ ਵੀ ਮੰਨ ਲਾ ਵੀਡੀਓ ਆਈਆਂ ਹੀ ਨੇ, ਫੋਟੋਆਂ ਆਈਆਂ ਨੇ, ਤੋਮਰ ਦੇ ਘਰ ਵਾਲੀ, ਹਾਂ ਉਹ ਤਾਂ ਆਈਆਂ ਹੀ ਨੇ, ਪਰ ਇਹਨਾਂ ਨੂੰ ਇਹੀ ਡਰ ਆ ਵੀ ਕਿਤੇ ਸਾਡਾ ਸਾਰਾ ਨਾ ਝੁੱਗਾ ਪਾੜ ਦੇਣ, ਸਾਡੇ ਕੋਲੇ ਕੁਝ ਰਹੇ ਵੀ ਨਾ।
ਉਹ ਕਹਿੰਦੇ ਫੋਟੋਆਂ ਨੇ ਵੀ ਤੋਮਰ ਦੇ ਘਰ ਵਾਲੀ ਪੈਗ ਪਾਉਂਦੀ ਸੀ। ਸਹੀ ਗੱਲ ਹੈ।
ਤੇ ਪਰ ਉਹ ਲੋਕ ਸਮਝ ਚੁੱਕੇ ਨੇ ਬਹੁਤ ਜ਼ਿਆਦੇ, ਮੈਨੂੰ ਇਹ ਹੈਗਾ ਬਾਗੀ ਹੋ ਕੇ
ਲੋਕ ਇਹਨਾਂ ਤੋਂ ਬਾਗੀ ਹੋ ਕੇ ਵੀ ਆਉਣ ਲੱਗ ਗਏ ਬਾਈ।
ਠੀਕ ਹੈ।
ਆਉਣ ਲੱਗ ਗਏ।
ਇੱਥੇ ਮਿਲਦੇ ਆ ਤੁਹਾਨੂੰ ਮੋਰਚੇ 'ਚ?
ਤੜਕੇ ਸਾਨੂੰ ਦੋ ਬੰਦੇ ਬਾਰਡਰ ਤੇ ਗਏ।
ਇੱਥੇ।
ਅੱਛਾ।
ਉਹ ਕਹਿੰਦੇ ਬਾਈ ਅਸੀਂ ਪੱਕੇ ਬੰਦੇ ਸੀ ਰਾਜੇਵਾਲ ਦੇ, ਜਮਾ ਪੱਕੇ।
ਅੱਛਾ।
ਅਸੀਂ ਉੱਥੋਂ ਸ਼ੰਭੂ ਤੋਂ ਹੁਣ ਛੱਡ ਕੇ ਆ ਗਏ, ਕਹਿੰਦਾ ਇੱਧਰ ਆ ਗਏ। ਡੱਲੇਵਾਲ ਦਾ ਸਾਹਿਬ ਦਾ ਕਰਕੇ ਹੀ ਆਏ ਆ, ਉੱਥੋਂ ਛੱਡ ਆਏ ਕਹਿੰਦੇ ਅਸੀਂ।
ਹੁਣ ਯਾਰ ਫਤਿਹਗੜ੍ਹ ਸਾਹਿਬ ਤੋਂ ਕੱਲ ਬਾਈ ਲੱਖਾ ਬੋਲਿਆ, ਭਾਨਾ ਬੋਲਦਾਗਾ। ਮੈਨੂੰ ਇਹ ਉਮੀਦ ਆ ਵੀ ਮੰਨ ਲਾ ਜਿੱਦੇ ਹੁਣ ਆਪਾਂ ਨੂੰ ਆਪਣਾ ਫਤਿਹਗੜ੍ਹ ਸਾਹਿਬ ਦਾ ਮੇਲੇ ਦਾ ਮੰਨ ਲਾ ਇੱਕ ਮ- ਮੰਨ ਲਾ ਮੇਲਾ ਸ਼ਹੀਦੀ ਦਿਹਾੜਾ ਖਤਮ ਹੋ ਗਿਆ, ਉਦੋਂ ਬਾਅਦ ਮੰਨ ਲਾ ਉੱਥੋਂ ਇਕੱਠ ਹੋਣਾ ਜ਼ਿਆਦੇ ਡਾਬਲਾ। ਸਾਰੇ ਨੌਜਵਾਨ ਮੇਰੇ ਪਿੰਡੋਂ ਵੀ ਮੇਰੇ ਪਿੰਡੋਂ ਵੀ ਗਏ, ਟਰਾਲੀਆਂ ਦੇ ਉੱਤੇ ਸਾਰਾ ਕੁਝ ਤਾਮਾ ਜਾਮਾ ਫਿੱਟਾ, ਕੱਪੜੇ ਉਹਨਾਂ ਕੋਲੇ ਨੇ, ਸਾਰੇ ਹੀ ਉਰੇ ਆਉਣਗੇ।
ਸਾਰੇ ਇੱਧਰ ਹੀ ਆਉਣਗੇ ਬਾਈ।
ਠੀਕ ਹੈ।
ਹਾਂ, ਉਰੇ ਮੈਨੂੰ ਐ ਲੱਗਦਾ ਵੀ ਪਾਤੜਾਂ ਤੱਕ ਮੰਨ ਲਾ ਵੀ ਉਹ ਮੈਨੂੰ ਉਮੀਦ ਐਡੀ ਆ ਵੀ ਪਾਤੜਾਂ ਤੱਕ ਆਪਣਾ ਲੱਗ ਜੂਗਾ ਇਹ ਕਾਫਲਾ ਵੱਡਾ ਹੋ
ਕੱਲ ਵੀ ਦਸ ਬਾਰਾਂ ਟਰਾਲੀਆਂ ਆਈਆਂ ਬਾਈ।
ਠੀਕ ਹੈ।
ਨਵੀਆਂ ਮਗਰ ਲੱਗੀਆਂ ਜਿਹੜੀਆਂ।
ਹਾਂ, ਜਿਹੜੇ ਮਗਰ ਲੱਗੇ ਨੇ ਬਾਪੂ।
ਮੈਂ- ਮੈਨੂੰ ਤੇ ਕੇਵਲ ਨੇ ਫੋਨ ਲਾਇਆ ਸੀ ਆਪਣੇ ਪਿੰਡ ਵਾਲੇ ਨੇ, ਉਹ ਚੱਲੇ ਹੋਇਆ, ਉਹ ਕਹਿੰਦਾ ਬਾਈ ਟਰਾਲੇ ਆਉਂਦੇ ਆ।
ਅੱਛਾ, ਫਤਿਹਗੜ੍ਹ ਸਾਹਿਬ ਤੋਂ?
ਫਤਿਹਗੜ੍ਹ ਸਾਹਿਬ ਤੋਂ ਬਾਈ ਟਰਾਲੇ ਇੱਥੇ ਧਰਨੇ ਜਾਣਗੇ ਆਪਣੇ ਕੋਲੇ।
ਵਾਹ ਜੀ ਵਾਹ।
ਬਾਹਲੇ ਆਉਣਗੇ ਬਾਪੂ, ਹਰ ਇੱਕ ਮੰਨ ਲਾ ਹਰ ਇੱਕ ਪਿੰਡਾਂ ਉੱਥੇ
ਸਹੀ ਗੱਲ ਹੈ।
ਆਉਣਗੇ ਬਾਈ, ਆਉਣਗੇ।
ਜੋ ਜਿਹੜੇ ਉੱਥੇ ਆਪਣੇ ਬੰਦੇ ਨੇ ਨਹੀਂ ਨਹੀਂ, ਜਿਹੜੇ ਉੱਥੇ ਆਪਣੇ ਮੰਨ ਲਾ ਲੱਖੇ ਨੇ, ਭਾਨੇ ਹੋਰੀ ਨੇ, ਉੱਥੇ ਇਹੀ ਟਿਊਸ਼ਨ ਲੱਗ ਰਿਹਾ ਵੀ ਯਾਰ ਤੁਸੀਂ ਉੱਥੇ ਜਾਓ।
ਹਰ ਇੱਕ ਨੂੰ ਦਰਦ ਆ ਯਾਰ ਬਾਈ। ਉਹੀ ਗਾਈਡ ਕਰਦੇ ਆ ਉਹ।
ਹਾਂ।
ਹੂੰ।
ਮੈਨੂੰ ਮੇਰੇ ਪਿੰਡੋਂ ਤਿੰਨ ਟਰਾਲੇ ਗਏ ਨੇ, ਮੈਨੂੰ ਬਥੇਰਾ ਕਿਹਾ ਉਹਨਾਂ ਨੇ ਵੀ ਫਤਿਹਗੜ੍ਹ ਸਾਹਿਬ ਚੱਲੀਏ। ਮੈਂ ਪਹਿਲਾਂ ਵੀ ਗਿਆ ਇੱਕ ਦੋ ਵਾਰੀ ਉਹਨਾਂ ਦੇ ਨਾਲ। ਮੈਂ ਆਖਿਆ ਵੀ ਮੈਂ ਫਤਿਹਗੜ੍ਹ ਸਾਹਿਬ ਨਹੀਂ ਜਾਂਦਾ, ਮੈਂ ਤਾਂ ਧਰਨੇ ਤੇ
ਇੱਧਰ ਜਾਵਾਂਗੇ,
ਸਹੀ ਗੱਲ ਹੈ।
ਜਾਊਂਗਾ।
ਨੌਰੀ ਜਾਵਾਂਗੇ
ਨਹੀਂ ਬਾਪੂ।
ਅਸਲ ਤਾਂ ਆਪਾਂ ਦੇਖੀਏ ਵੀ ਉਹੀ ਦਿਨ ਨੇ ਹਨਾ, ਉਹੀ ਜ਼ੁਲਮ ਹੋ ਰਿਹਾ ਹਨਾ, ਉਹੀ ਜਾਬਰ ਹੋ ਰਿਹਾ, ਮਤਲਬ ਉਹੀ ਚੀਜ਼ ਤਾਂ ਉਹੀ ਉਹ ਸਮਝਣ ਦੀ ਗੱਲ ਹੈ।
ਸਮਝਣ ਦੀ।
ਉਰੇ ਵੀ ਫਤਿਹਗੜ੍ਹ ਸਾਹਿਬ ਵਾਲਾ ਮਾਹੌਲ ਹੀ ਆ, ਦੇਖ ਲੈ ਮੀਂਹ ਪੈ ਰਿਹਾ, ਠੰਡ ਦੇ ਵਿੱਚ ਆਪਣੇ ਲੋਕ ਬੈਠੇ ਹੈਗੇ ਹਨਾ।
ਬਿਲਕੁਲ।
ਤੇ ਬਸ ਇੱਕ ਐ ਵੀ ਥੋੜਾ ਜਿਹਾ ਚੇਂਜ ਹੋ ਰਿਹਾ ਕੰਮ।
ਉਹ ਵੀ ਬਾਈ ਲੋਕ ਕਿਸੇ ਗੱਲ ਬੰਨੀਓ, ਜਿਵੇਂ ਹੁਣ ਦੇਖ ਝਾੜ ਸੀ, ਕੋਈ ਚਾਹ ਪਾਣੀ ਦਾ ਜਾਂ ਕੋਈ ਸਿਸਟਮ ਇਹੋ ਜਿਹਾ ਨਹੀਂ ਹੋਇਆ ਵੀ ਬੰਦਾ ਕੋਈ ਇੱਥੇ ਭੁੱਖਾ ਰਹਿ ਜੂ।
ਉਹੀ ਹਾਂ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਵੱਡੀ ਗੱਲ ਨਾ, ਰੱਬ ਦੀ ਰਹਿਮਤ ਹੈ।
ਬਾਕੀ ਉਹ ਵੀ ਆਪਣੇ ਮੰਨ ਲਾ ਸਿਰ ਦੇ ਤਾਜ ਨੇ, ਮੰਨ ਲਾ ਜਾਂ ਪਹਿਲਾਂ ਜਾਇਓ ਪਿੱਛੋਂ ਜਾਇਓ, ਹੁਣ ਜਿਵੇਂ ਆਪਾਂ ਸੁੱਖੀ, ਮੈਂ ਪਹਿਲਾਂ ਹੀ ਜਾਇਆ
ਹਾਂ
ਹਾਂ ਹਾਂ,
ਆਪਦੇ ਜਵਾਕਾਂ ਨੂੰ ਲੈ ਕੇ, ਆਪਾਂ ਉਦੋਂ ਜਾਇਓ ਹਨਾ।
ਬਿਲਕੁਲ।
ਤੇ ਚਲੋ ਆਪੋ ਆਪ ਨੂੰ ਸਮਝ ਹੈਗੀ, ਉੱਥੇ ਵੀ ਚੱਲ ਆਪਣੇ ਬੰਦਿਆਂ ਨੂੰ ਮੰਨ ਲਾ ਉੱਥੇ ਵੀ ਕਲਾਸ ਲਾ ਕੇ ਬੰਦਿਆਂ ਨੂੰ ਤਾਂ ਆਉਣਾ ਤਾਂ ਉਰੀ ਆਗਾ।
ਹੂੰ, ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂ।
ਚਲੋ ਉੱਥੇ ਵੀ ਆਪਣਾ ਜੇ ਆਪਾਂ ਮੰਨ ਲਾ ਉੱਥੇ ਇਕੱਠ ਘਟਦਾ ਤਾਂ ਲੋਕ ਕਹਿਣਗੇ ਵੀ ਆਪਦੇ ਧਰਮ ਨੂੰ ਟੁੱਟੀ ਜਾਂਦੇ ਨੇ। ਧਰਮ ਵੀ ਧਰਮ ਵੀ ਆਪਾਂ ਨੂੰ ਜ਼ਰੂਰੀ ਆ, ਪਹਿਲਾਂ ਧਰਮ ਆਗਾ ਤੇ ਲੜਾਈਆਂ ਤਾਂ ਬਾਅਦ ਦੀਆਂ ਨੇ ਨਾ, ਕਿਉਂਕਿ ਗੁਰੂ ਮਹਾਰਾਜ ਨੇ ਆਪਣੇ
ਹੂੰ, ਹਾਂ, ਇਹ ਵੀ ਗੱਲ ਹੈਗੀ ਹੈ। ਬਿਲਕੁਲ। ਹੂੰ
ਆਪਾਂ ਨੂੰ ਮਹਾਰਾਜ ਨੇ ਆਪਣੇ ਧਰਮ ਨਹੀਂ, ਆਪਾਂ ਨੂੰ ਜੰਗ ਲੜਨੇ ਸਿਖਾਏ ਆ।
ਸਾਰਾ ਲੜਨੇ ਸਿਖਾਏ ਨੇ, ਆਪਣਾ ਆਪਦਾ ਪਰਿਵਾਰ ਵਾਰ ਕੇ।
ਹੂੰ
ਹਾਂ,
ਉਹ ਮੰਨ ਲਾ ਅਠਾਈ ਤਰੀਕ ਨੂੰ ਉਹ ਸੁਰਖਰੂ ਹੋ ਗਏ ਸੀਗੇ, ਅਠਾਈ ਤਰੀਕ ਨੂੰ ਆਪਦੇ ਚਾਰੇ ਬੇਟੇ ਜਵਾਕ ਵਾਰ ਕੇ ਉਹ ਸੁਰਖਰੂ ਹੋ ਗਏ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਸ਼ਤ ਕਹਿੰਦਾ ਮੰਨ ਲਾ ਮੈਂ ਹੁਣ ਸਾਰੀ ਪਾਈ ਪਾਈ ਚੁਕਾਤੀ ਹੈ।
ਹੂੰ ਹੂੰ ਹੂੰ
ਤੇ ਸੰਘਰਸ਼ ਲੜਨੇ ਤੇ ਮੈਨੂੰ ਇੱਕ ਹੋਰ ਵੀ ਗੱਲ ਇਹ ਆ ਵੀ ਜੋ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਸਮੱਤੀ ਗੁਰੂ ਮਹਾਰਾਜ ਨੇ ਬਖਸ਼ੀ ਹੈਗੀ, ਜਿਹੜੇ ਇਹ ਐਦੋਂ ਪਹਿਲਾਂ ਨਾ ਭੁੱਖ ਹੜਤਾਲ ਕਰਤੀ ਸੁਖੀ, ਜੇ
ਹੂੰ ਹੂੰ
ਇੰਨਾ ਲੰਮਾ
ਇੰਨਾ ਲੰਮਾ ਚੱਲ ਕੇ ਪਹਿਲਾਂ ਨਾ ਹੋ ਗਈ, ਇਹ ਕੋਈ ਉਹ ਪ੍ਰਮਾਤਮਾ ਦੇ ਮੰਨ ਲਾ ਉਹ ਮੰਨ ਲਓ ਇਹ ਗੁਰੂ ਦਾ ਸਿੱਖ ਇੰਨਾ ਪਿਆਰਾ ਹੈਗਾ ਜਿਹਨੇ ਜਿਹਨੂੰ ਆਪਦੀ ਬੁੱਕਲ 'ਚ ਲੈ ਰੱਖਿਆ ਉਹਨੇ। ਤੇ ਮੈਂ ਤੈਨੂੰ ਹੋਰ ਹੀ ਦੱਸਦਾ, ਜੇ ਡੱਲੇਵਾਲ ਸਾਹਿਬ ਨੂੰ ਕੁਛ ਹੁੰਦਾਗਾ ਤਾਂ ਹੋਰ ਦੁਨੀਆ ਨਾਲ ਸੋਚ ਲੈਣ, ਤੁਹਾਡਾ ਪੱਤਾ ਸਾਫ਼ ਹੋਊਗਾ।
ਹੂੰ
ਜਿਹਨੇ ਸ਼ਹੀਦੀ ਪਾਈ ਆ, ਸ਼ਹੀਦੀ ਦਾ ਤਾਂ ਸ਼ਹੀਦ ਨੂੰ ਹੀ
ਹੂੰ ਸਹੀ ਗੱਲ ਆ। ਕਿਤੇ ਉਹ ਕੱਲ ਨੂੰ ਮਗਰੋਂ ਕਹਿਣ ਵੀ ਅਸੀਂ
ਅਮਰ ਰਹੂਗਾ ਬਾਈ।
ਅਮਰ।
ਅੱਡ ਅੱਡ ਸੰਘਰਸ਼ ਕਰਦੇ ਆ, ਤੁਹਾਨੂੰ ਹੁਣ ਹੁਣ ਐਮਐਸਪੀ
ਹਾਂ,
ਉਹ ਉਹ ਤਾਂ ਅਮਰ ਹੀ ਰਹੂਗਾ ਬਾਈ ਜੀ,
ਦਵਾਵਾਂਗੇ, ਉਹ ਕਰਾਂਗੇ, ਹਨਾ।
ਜਿਹੜੇ ਪਰ ਅਮਰ
ਅਮਰ ਹੀ ਅਮਰ।
ਹਾਂ,
ਵੀ ਉਹ ਹੋ ਸਕਦੇ ਨੇ ਜਿਹਦੀ ਪ੍ਰਮਾਤਮਾ ਨੇ ਡਿਊਟੀ ਲਾਤੀ
ਸਹੀ ਗੱਲ ਹੈ।
ਹਾਂ, ਜਿਹਦੀ ਬਸ ਸਿੱਧੀ ਹੈ ਲਿਵ ਲੱਗੀ ਹੋਈ ਹੈ ਜਿਹਦੀ।
ਹਨਾ। ਉਹ ਹਾਂ, ਜਿਹੜਾ ਕਾਮਰੇਡ ਲਾਣਾ ਇਹਨਾਂ ਦਾ, ਇਹਨਾਂ ਦਾ ਕੀ ਕਰਨਾਗਾ, ਇਹਨਾਂ ਤਾਂ ਆਪਦੀਆਂ ਉਹੀ ਦੋ ਧਾਰਾਂ ਦੋ ਮਤਲਬ ਉਹਨਾਂ
ਹਾਂ, ਬਿਲਕੁਲ।
ਉਹ ਰੋਟੀਆਂ ਸੇਕਦੇ ਆ।
ਹਾਂ ਦੋ ਰੋਟੀਆਂ ਸੇਕਦੇ ਨੇ, ਦੋਏ ਦੋਏ ਧਾਰੀ ਤਲਵਾਰ ਆ ਉਹਨਾਂ ਦੇ ਹੱਥ 'ਚ।
ਹੂੰ, ਨਹੀਂ ਸਹੀ ਗੱਲ ਹੈ, ਬਿਲਕੁਲ ਬਿਲਕੁਲ।
ਹਾਂ, ਤੇ ਬਹੁਤ
ਅਸਲ 'ਚ ਆਪਣੇ ਕੀ ਆ ਨਾ ਬਾਈ, ਜਿਵੇਂ ਮੰਨ ਲਾ ਵੀ ਬੰਦੇ ਨੂੰ ਆਪਦੀ ਜਾਨ ਦੀ ਬਾਜੀ ਲਾ ਕੇ ਸਾਬਤ ਕਰਨਾ ਪੈਂਦਾ ਵੀ ਓਏ ਮੈਂ ਅਸਲੀ ਆ, ਨਕਲੀ ਨਹੀਂ ਹੈਗਾ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਹੈ ਹੀ ਅਸਲੀ ਬਾਈ।
ਜਿਵੇਂ ਦੀ ਹਾਂ
ਹਾਂ
ਇਹਨ ਤਾਂ ਉਦੋਂ ਵੀ ਕਿਹਾ ਸੀ ਉੱਥੋਂ ਦਿੱਲੀ ਤੁਰਨ ਵੇਲੇ, ਅਸੀਂ ਲਾਸਟ ਤੱਕ ਡੱਲੇਵਾਲ ਦੇ ਸਾਹਿਬ ਦੇ ਨਾਲ ਸੀ।
ਹਾਂ ਹਾਂ
ਮਗਰੋਂ ਤੱਕ ਉਹਨਾਂ ਨੇ ਕਿਹਾ ਸੀ ਵੀ ਆਪਾਂ ਵੀਹ ਦਿਨ ਰੁਕ ਜਾਓ ਓਏ, ਮੈਂ ਤੁਹਾਨੂੰ ਪੱਕਾ ਕੰਮ ਕਰਾ ਕੇ ਲੈ ਜੂ।
ਹਾਂ
ਇਹਨਾਂ ਨੇ ਭਾਈ ਜਿਉਂ ਚੱਕੀਆਂ ਟਰਾਲੀਆਂ, ਰੇਸਾਂ ਦਿੱਤੀਆਂ, ਚੱਲ ਪਏ ਕੋਈ ਬਹੁਤ ਜਿੱਤ ਲਿਆ ਜੀ ਮੋਰਚਾ
ਹੂੰ।
ਨਹੀਂ ਬਾਕੀ ਹੋਰ
ਇਹਨਾਂ
ਪਾ ਤੇ ਕੜਾਕੇ।
ਵੀ ਆ
ਨੇ ਮੇਰੇ ਹਾਲੇ ਨੇ ਫਿਰ ਉਹ ਗੱਫੇ ਫੜੇ ਹੋਣਗੇ ਨਾ, ਜਿਹੜੀ ਗੱਲ ਹੈ,
ਫਿਰ ਉਹ ਫੜ ਲੈ
ਹਾਂ, ਲੱਖ ਰੁਪਏ ਲੈਤੇ ਆ।
ਕਹਿੰਦੇ ਹੋਣਗੇ ਛੇਤੀ ਸਾਂਭ ਲਈਏ ਘਰੇ ਜਾ ਕੇ।
ਨਹੀਂ ਸੁੱਖੀ, ਫੜ ਲੈਣ। ਮੈਂ ਅੱਜ ਸਵੇਰੇ
ਕਿਸੇ ਨੂੰ ਤਾਂ ਐ ਸੀ ਮੈਂ ਮੰਤਰੀ ਬਣ ਜੂ, ਕਿਸੇ ਨੂੰ ਐ ਸੀ ਮੁੱਖ ਮੰਤਰੀ ਬਣ ਜੂ, ਉਹ ਚੀਜ਼ ਨੇ ਮਾਰਤੀ।
ਸੱਚ ਵੋਟਾਂ ਹੀ ਪੈਣੀਆਂ ਸੀ ਨਾ ਉਦੋਂ ਕਹਿੰਦੇ ਹਨਾ।
ਰਾਸ਼ਟਰਪਤੀ ਦਾ ਵੀ ਸਵੇਰੇ ਬਿਆਨ ਆਇਆ ਸੀਗਾ, ਉਹ ਮੈਂ ਸੁਣਿਆਗਾ ਹਨਾ, ਮੋਦੀ ਦੇ ਵਿਰੁੱਧ।
ਆ ਕੇ ਤਾਂ ਇਲੈਕਸ਼ਨ ਹੀ ਲੜਨ ਲੱਗ ਗਏ।
ਉਹ ਕਹਿੰਦਾ ਵੀ ਆਪਣੇ ਕਿਸਾਨ ਤਾਂ ਬਹੁਤ ਔਖੇ ਨੇ ਯਾਰ, ਵੀ ਤੁਸੀਂ ਕਹੀ ਜਾਂਦੇ ਵੀ ਕਿਸਾਨ ਖੁਸ਼ਹਾਲ ਨੇ, ਕਿਸਾਨ ਤਾਂ ਕਹਿੰਦਾ ਬਹੁਤ ਦੁਖੀ ਨੇ। ਇੱਕ ਹੋਰ ਆ ਟਰੂਡੋ ਤੇ ਅਮਰੀਕਾ, ਜਿਹੜੀਆਂ ਆਪਾਂ ਨੂੰ ਉੱਥੋਂ ਖਬਰਾਂ ਉਹ ਬੰਦੇ ਮਤਲਬ ਖਬਰਾਂ ਦੇ ਰਹੇ ਨੇ ਯਾਰ, ਆਪਾਂ ਨੂੰ ਇਹ ਲੱਗ ਗਿਆ ਵੀ ਆਪਣਾ ਰਾਜ ਆਉਣ ਵਾਲਾ।
ਹੂੰ
ਆਪਣੇ ਰਾਜ ਦੇ ਕੁਛ ਪਾਲੀ ਲਵੇ ਲਾਗੇ ਨੇ ਜਿਹੜੇ ਹੁਣ ਆਪ- ਮੰਨ ਲਾ ਅਮਰੀਕਾ ਤੇ ਮੰਨ ਲਾ ਵੀ ਆਪਣੇ ਕੈਨੇਡਾ, ਇਹਨਾਂ ਨੂੰ ਅੱਖਾਂ ਵਿਖਾਉਣ ਲੱਗੇ ਵੀ ਆ ਤੁਸੀਂ ਸਿੱਖਾਂ, ਉਹਨਾਂ ਨੇ ਸਿੱਖਾਂ ਨੂੰ ਇੱਕ ਅਲੱਗ ਪਦਵੀ ਦਿੱਤੀ ਅੱਡ ਵੀ ਇਹ ਯਾਰ ਜ- ਮਤਲਬ ਇਹ ਕੌਮ ਇਹ ਬਾਗ- ਬਾਗੀ ਆ, ਇਹ ਇਹ ਗੁਲਾਮ ਤਾਂ ਹੋ ਹੀ ਨਹੀਂ ਸਕਦੀ।
ਸਹੀ ਗੱਲ ਹੈ, ਜੁਝਾਰੂ ਕੌਮ ਆ, ਬਿਲਕੁਲ ਜੀ।
ਕੌਮ ਆ।
ਸੋ ਭਰਾਵੋ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਫੇਰ ਕਰਾਂਗੇ ਜੀ ਬਾਈ ਹੋਰਾਂ ਨਾਲ ਗੱਲਬਾਤ। ਬਹੁਤ ਵਧੀਆ ਲੱਗਿਆ ਮਿਲ ਕੇ, ਧੰਨਵਾਦ ਜੀ, thank you. ਲਓ ਭਰਾਵੋ, ਬਾਈ ਅੱਜ ਆਪਾਂ ਨੂੰ ਇੱਕ ਯੋਧਾ ਮਿਲਿਆ ਜਿਹੜਾ ਪਿਛਲੇ ਕਿਸਾਨ ਅੰਦੋਲਨ ਵੇਲੇ ਨਾ ਬੰਦੇ ਨੇ ਜਾਨ ਤਲੀ ਤੇ ਲਾ ਕੇ, ਤੁਹਾਨੂੰ ਮੈਂ ਦੱਸਾਂ ਗੱਲ, ਕਹਿੰਦਾ ਬਾਈ ਮੈਂ ਦੋ ਜਿਉਂਦੇ ਆ ਜਿਹੜੇ ਆਪਣੇ ਅਥਰੂ ਗੈਸ ਵਾਲੇ ਗੋਲੇ ਹੁੰਦੇ ਨੇ ਨਾ, ਕਹਿੰਦਾ ਉਹਦੇ ਪਿੰਡ ਲੈ ਗਿਆ ਸੀ ਤੇ ਕਹਿੰਦਾ ਪਿੰਡ ਫਿਰ ਚਲਾ ਕੇ ਵੀ ਦਿਖਾਏ ਵੀ ਐਂ ਚੱਲਦਾ, ਇੰਨਾ ਔਖਾ ਕਰਦੇ ਸੀ। ਤੇ ਉਹ ਯੋਧੇ ਦੇ ਮੈਂ ਤੁਹਾਨੂੰ ਦਰਸ਼ਨ ਕਰਵਾਉਣਾ, ਉਹਦਾ ਪਿੰਡ ਵਗੈਰਾ ਵੀ ਆਪਾਂ ਤੁਹਾਨੂੰ ਦੱਸਾਂਗੇ ਸਾਰਾ। ਤੇ ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ੍ਰੀ ਅਕਾਲ।
ਤੇ ਮਤਲਬ ਕੀ ਵਾਕਿਆ ਹੋਇਆ ਸੀਗਾ ਜੀ, ਆਪਾਂ ਉਸ ਬਾਰੇ ਦੱਸੋ।
ਦੋ ਹਜ਼ਾਰ ਬਾਈ ਚ ਜਿੱਦੇ ਹੀ ਦਿੱਲੀ ਅੰਦੋਲਨ ਦੀ ਸ਼ੁਰੂਆਤ ਹੋਈ ਹੈ, ਉਹਦੇ ਗਏ ਸੀ ਅਸੀਂ।
ਹਾਂ, ਠੀਕ ਹੈ।
ਪੰਜਾਬ ਚੋਂ ਤੁਰੇ ਸੀ, ਬੁਢਲਾਡੇ ਦੀ ਦਾਣਾ ਮੰਡੀ ਚੋਂ ਪੂਰਾ ਇਕੱਠ ਕਰਕੇ ਤੁਰੇ।
ਅੱਛਾ, ਮੰਗਦਾ ਜੋ, ਠੀਕ ਹੈ।
ਬਹੁਤ ਔਕੜਾਂ ਨਾਲ, ਮੁਸੀਬਤਾਂ ਨਾਲ ਪਹੁੰਚੇ ਉੱਥੇ ਸੀ।
ਠੀਕ ਹੈ।
ਜਦੋਂ ਉੱਥੇ ਪਹੁੰਚੇ, ਇਹਨਾਂ ਦੇ ਬਾਰਡਰ ਬੂਡਰ ਦਾ ਹਾਲਾਤ ਇਹ ਸੀ ਸਾਰੇ।
ਹਾਂ।
ਸਾਨੂੰ ਮਾਰਤਾ ਮੈਟਰੋ ਦੇ ਪੁਲ ਨੇ।
ਅੱਛਾ।
ਮੈਟਰੋ ਦੇ ਪੁਲ ਤੇ ਚੜ੍ਹ ਕੇ ਫੌਜ ਵਾਲੇ ਨੇ ਸਾਡੇ ਦੇ ਥਰੂ ਗੈਸ ਦੇ ਗੋਲੇ।
ਜਿਹੜਾ ਇਧਰ ਟਿੱਕਰੀ ਬਾਰਡਰ ਵਾਲੇ ਪਾਸੇ ਮੈਟਰੋ ਦਾ ਪੁਲ ਆ ਗਿਆ।
ਹਾਂ।
ਹਾਂ।
ਟਿੱਕਰੀ ਬਾਰਡਰ ਤੇ ਸੀ ਅਸੀਂ।
ਹਾਂ।
ਉਹ ਛੁੱਟੀ ਅੱਖਾਂ ਖੋਈਆਂ ਮੱਚੀਆਂ ਕੇਰਾਂ ਸੀ, ਪਿੱਛੇ ਹਟ ਕੇ ਮੂੰਹ ਪਾ ਕੇ ਖਾਈਆਂ ਲੈ ਕੇ ਹੌਸਲਾ ਆ।
ਹਾਂ।
ਆਖਿਆ ਬਾ ਇਹਨਾਂ ਨੂੰ ਫੜਾਂਗੇ ਯਾਰ।
ਠੀਕ ਹੈ।
ਉਹ ਆਇਆ ਤੇ ਨਿਗਾਹ ਚ ਪੈ ਗਿਆ ਮੇਰੇ, ਮੈਂ ਛੜ ਛੜਤਾ।
ਹੂੰ।
ਮੈਂ ਆਪਦੇ ਸਿਰ ਤੋਂ ਲਾਹ ਕੇ ਪਰਨਾ ਥੱਲੇ ਹੋ ਗਿਆ।
ਅੱਛਾ।
ਬੁੱਚ ਲਿਆ ਮੈਂ।
ਹਾਂ।
ਬੁੱਚ ਲਿਆ ਤੇ ਜੋ ਦੂਜਾ ਆਇਆ, ਉਹ ਮੈਂ ਪਾ ਕੇ ਪਾ ਕੇ ਜੇਬ ਚ ਤੇ ਦੂਜਾ ਫੇਰ ਬੁੱਚ ਲਿਆ।
ਹੂੰ, ਅੱਛਾ, ਪਹਿਲਾਂ ਇਹ ਡਰਿਆ ਨਹੀਂ ਹੈ ਵੀ ਫਟ ਜੂ ਇਹ, ਆ ਹੋ ਜੂ।
ਮਰਨ ਖਾਤਰ ਤਾਂ ਗਏ ਸੀ ਯਾਰ।
ਹਾਏ ਹਾਏ ਹਾਏ।
ਡਰ- ਡਰਨ ਖਾਤਰ ਨਹੀਂ ਗਏ ਸੀ, ਮਰਨ ਖਾਤਰ ਗਏ ਸੀ।
ਹਾਂ।
ਮੈਂ ਦੋ ਫਿਰ ਭਾਈ ਜਦੋਂ ਬਾਹਲੇ ਡਿੱਗ ਪਏ ਸਾਡੇ, ਧੂਆਂ ਤਾਂ ਪਿਆ ਅੱਖਾਂ 'ਚ, ਟਰਾਲੀਆਂ 'ਚ ਵੀ ਵੱਜੀਆਂ ਸਾਡੀਆਂ ਇੱਕ ਦੋ ਟੱਕਰਾਂ।
ਹਾਂ।
ਆਸਾ ਪਾਸਾ ਹੋ ਕੇ ਬਹਿ ਬੂ ਕੇ ਟਰਾਲੀਆਂ ਦੇ ਉਹਲੇ ਅੱਖਾਂ ਉੱਖਾਂ ਪੂੰਝ ਕੇ ਅਸੀਂ ਨਾ ਉਹ ਤੋਂ ਡਰ ਲੱਗੇ ਪ੍ਰਾਹੁਣੇ ਤੋਂ ਵੀ ਇਹ ਨਾ ਕਿਤੇ ਢਿੱਡ ਨਾ ਚੱਲ ਜੇ ਇੱਥੇ।
ਹਾਂ, ਸਹੀ ਗੱਲ ਹੈ।
ਫਿਰ ਉਹ ਰੱਖਿਆ ਮੈਂ ਬਹੁਤ ਦਿਨ ਸਾਂਭ ਕੇ ਉਹ ਟਰਾਲੀ 'ਚ।
ਠੀਕ ਹੈ।
ਫਿਰ ਮੈਂ ਪਿੰਡ ਲਿਆਇਆ।
ਅੱਛਾ।
ਬਾਈ ਦਿਨਾਂ ਦਾ ਮੈਂ ਮੁੜ ਕੇ ਪਿੰਡ ਆਇਆ, ਬਾਈ ਦਿਨਾਂ ਦਾ ਪਿੰਡ ਲਿਆ ਕੇ ਦਿਖਾਇਆ ਲੋਕਾਂ ਨੂੰ ਗਾਜਬਾ ਵੀ ਆਹ ਚੀਜ਼ਾਂ ਨੇ ਸਾਨੂੰ ਉੱਥੇ ਨਾ ਹੈਰਾਨ ਕੀਤਾ।
ਹਾਂ
ਗੱਲ ਛੱਡ ਦਿਓ, ਮੈਨੂੰ ਕਹਿੰਦਾ ਕੀ ਆ ਇਹ? ਮੈਂ ਕਿਹਾ ਇੱਥੇ ਖੜੋ, ਮੈਂ ਚਲਾ ਕੇ ਦਿਖਾਵਾਂ ਤੁਹਾਨੂੰ।
ਹਾਂ।
ਜਦੋਂ ਮਾਰਿਆ ਧਰਤੀ ਤੇ,
ਹਾਂ,
ਦਿਖੀ ਨਾ ਕੁਛ ਕਿਸੇ ਨੂੰ।
ਸਹੀ ਗੱਲ ਹੈ।
ਨਹੀਂ ਬਾਪੂ, ਤੈਨੂੰ ਉਹ ਜਿਹੜੇ ਜਦੋਂ ਟਰਾਲੀ ਧਰੇ ਤੈਨੂੰ ਐ ਨਹੀਂ ਕਿਹਾ ਵੀ ਤੂੰ ਮਰਵਾਵੇਂਗਾ ਬੁੜਿਆ, ਤੂੰ ਪੰਗਾ ਛੱਡਦਾ ਸੀ, ਅੰਦਰ ਧਰ ਕੇ ਗਏ ਜਦੋਂ ਵਿੱਚ ਲੈ ਤੂੰ ਲਿਆਤਾ ਉਹ ਅੰਦਰ।
ਦੋ ਪੁੱਛ ਲਿਫਾਫੇ 'ਚ ਪਾ ਕੇ ਧਰ ਲਏ।
ਆਹੋ, ਮੈਂ ਉਹ ਤੇਰੇ ਨਾਲ ਦੇ ਨੇ ਕਿਹਾ ਵੀ ਤੂੰ ਮਰਵਾਵੇਂਗਾ
ਤੇਰੇ ਪਿੰਡ ਦੇ ਨੇ ਨੀ ਗਾਲਾਂ ਦਿੱਤੀਆਂ ਵੀ ਤੂੰ ਮਰਵਾਵੇਂਗਾ?
ਆ ਬੈਠੇ ਮੇਰੇ ਪਿੰਡ ਦੀ ਨਾਲ।
ਅੱਛਾ, ਠੀਕ ਹੈ।
ਇਹ ਵੀ ਰਈ ਦੇ ਯਾਰ ਨੇ ਫਿਰ।
ਉੱਥੇ ਡਰਨ ਖਾਤਰ ਨਹੀਂ ਗਏ ਸੀ, ਮਰਨ ਖਾਤਰ। ਅੱਜ ਵੀ ਇੱਥੇ ਬੈਠੇ ਆ, ਅੰਦੋਲਨ 'ਚ ਬੈਠੇ ਆ।
ਮਰਨ ਖਾਤਰ ਗਏ। ਹਾਂ, ਹਾਂ।
ਕੋਈ ਮੁਸੀਬਤ ਪੈਂਦੀ ਆ, ਕੁਝ ਵੀ ਹੁੰਦਾ, ਜਾਨ ਦੇਣ ਨੂੰ ਤਿਆਰ ਆ।
ਸਹੀ ਗੱਲ ਹੈ।
ਨਹੀਂ ਬਿਲਕੁਲ। ਕਿਹੜਾ ਪਿੰਡ ਆ ਜਾਂਦਾ ਆਪਣਾ, ਕੀ ਨਾਂ ਆਪਣਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਕੁੱਤੀਵਾਲ ਖੁਰਦ ਹੈ, ਬਠਿੰਡੇ ਜ਼ਿਲ੍ਹੇ 'ਚ, ਮੌੜ ਮੰਡੀ ਕੋਲੇ।
ਮੌੜ ਮੰਡੀ ਕੋਲੇ। ਹਾਂ।
ਮੇਰਾ ਨਾਮ ਜੈਬ ਸਿੰਘ ਹੈ।
ਠੀਕ ਹੈ।
ਮੈਨੂੰ ਪਿੰਡ 'ਚ ਵੀ ਲੋਕ ਢੰਗੀ ਕਹਿੰਦੇ, ਜੈਬ ਢੰਗੀ।
ਟੰਗੀ?
ਹਾਂ।
ਉਹਦਾ ਕੀ ਮਤਲਬ?
ਮਸ਼ਹੂਰ ਆ, ਪਹਿਲਾਂ ਤੋਂ ਅੱਲ ਪੈਂਦੀ ਆ ਸਾਨੂੰ
ਢੰਗ ਨਾਲ ਹੀ ਪੁੱਛਿਆ ਫਿਰ।
ਢੰਗ ਢੰਗ ਨਾਲ ਜਗਾੜ ਲਾ।
ਹਾਂ, ਟੰਗੀ ਤਾਂ ਆਈਓ
ਅੱਲ ਪੈਂਦੀ ਹੈ ਨਾ, ਅੱਲ ਪੈਂਦੀ ਹੈ।
ਸਾਨੂੰ ਅੱਲ ਪੈਂਦੀ ਆ ਦਾਦੇ
ਟੰਗੀ ਆਏ
ਟੰਗੀ ਢੰਗ ਲਾ ਗਈ ਦਾ ਫਿਰ ਬੰਬ ਲਾਇਆ
ਪੜਦਾਦਿਆਂ ਤੋਂ।
ਢੰਗ ਨਾਲ ਕਿਹੜਾ ਬੰਬ ਚ ਪੁੱਛਿਆ ਨੇ।
ਆ। ਹਾਂ।
ਸਾਨੂੰ ਪਿੰਡ ਦੇ ਵਿੱਚ ਵੀ ਜੇ ਕਿਸੇ ਨੇ ਜਾਣਾ ਹੋਵੇ ਸਾਡੇ ਘਰੇ, ਕੱਲਾ ਐ ਕਹਿੰਦੇ ਵੀ ਢੰਗੀਆਂ ਦੇ ਘਰੇ ਜਾਣਾ।
ਅੱਛਾ, ਠੀਕ ਹੈ, ਠੀਕ ਹੈ।
ਦੋ ਹੀ ਘਰਾਂ ਢੰਗੀਆਂ ਦੇ ਸੀ, ਦੋ ਭਰਾਵਾਂ ਦੇ ਘਰ ਆ ਸਾਡੇ ਢੰਗੀ।
ਇੱਕ ਤੁਹਾਡੇ ਪਿੰਡ ਕਰਮ ਸਿੰਘ ਵੀ ਹੈ ਜਿਹੜਾ ਸਾਡੇ ਪਿੰਡ ਵਿਆਹਿਆ ਹੋਇਆ, ਉਹ ਖੇਤੀ ਕਰਦਾ ਦੂਜੀ ਆਰਗੈਨਿਕ।
ਹੈਗਾ ਗਵੰਡੀ ਆ ਮੇਰਾ,
ਗੁਆਂਢੀ ਆ। ਹਾਂ, ਸਾਡਾ ਉਹ ਫੁੱਫੜ ਲੱਗਦਾ ਹਰੀਗੜ੍ਹ ਵਿਆਹਿਆ ਹੋਇਆ ਹੈਗਾ।
ਹਰੀਗੜ੍ਹ ਪਿਆ ਹੈਗਾ। ਤੇਰੇ ਪਿੰਡ ਬਥੇਰੀ ਮੂੰਗਫਲੀ ਵੇਚੀ ਆ, ਅਸੀਂ ਜਾਂਦੇ ਰਹੇ ਆ ਉਹਦੇ ਰਿਸ਼ਤੇਦਾਰਾਂ ਵੀ
ਗਿਆ ਸੀ ਬਾਈ, ਸਾਡੇ ਕੋਲੇ ਵੀ ਆਇਆ ਸੀ, ਅਸੀਂ ਵੀ
ਹਾਂ
ਜਾਣਦਾ ਮੈਂ।
ਕਰਦੇ ਆ ਬਾਈ, ਅਸੀਂ ਵੀ ਆਰਗੈਨਿਕ ਕਰਦੇ, ਤੂੰ ਬਣਾ ਕੇ ਤਾਂ ਲਿਆ ਸੀ ਵੀਡੀਓ।
ਹੈ। ਅੱਛਾ, ਤੁਹਾਡਾ ਉਹ ਮੁੰਡੇ ਦੀ।
ਸੁਖਜਿੰਦਰ, ਹਾਂ
ਠੀਕ ਹੈ, ਤੇ ਉਹਦੇ ਡੈਡੀ ਹੋ ਤੁਸੀਂ?
ਸੁਖਜਿੰਦਰ ਸੁਖਜਿੰਦਰ ਰੈਡੀ ਆ,
ਠੀਕ ਹੈ, ਠੀਕ ਹੈ, ਠੀਕ ਹੈ। ਹੋਰ ਠੀਕ ਹੋ ਜੀ?
ਵਧੀਆ ਵੀਰੇ,
ਹਾਂ ਹਾਂ ਹਾਂ, ਠੀਕ ਹੈ। ਆ ਮੈਂ ਉਹਦਾ ਨਾਂ ਲੈਣ ਹੀ ਲੱਗਿਆ ਸੀ, ਮੈਂ ਇੱਕ ਹੋਰ ਮੁੰਡਾ ਮੇਰੇ ਦਿਮਾਗ ਚੋਂ ਨਾਂ ਨਿਕਲ ਗਿਆ ਸੀਗਾ ਨਾ। ਠੀਕ ਹੈ।
ਇਹ ਸੁਖਜਿੰਦਰ ਰੈਡੀ ਆ।
ਤੇ ਇਹ ਦੇਖ ਲਓ ਭਰਾਵੋ ਵੀ ਐਡੇ ਐਡੇ ਜਜ਼ਬੇ ਨੇ ਬੰਦਿਆਂ ਦੇ, ਹਨਾ। ਜਦੋਂ ਮੌਤ ਮਿਸਲੀ ਨਾ, ਕਹਿੰਦੇ ਜੇ ਮੈਂ ਤੁਹਾਨੂੰ ਅੱਜ ਗੱਲ ਕਹੀ ਸੀ ਵੀ ਜਦੋਂ ਬੰਦਾ ਮੌਤ ਮਿਸਲੇ ਨਾ, ਫਿਰ ਤਾਂ ਮੌਤ ਦੂਰ ਭੱਜਦੀ ਐ। ਡਰ ਓਨਾ ਟਾਈਮ ਹੀ ਹੈ ਜਿੰਨਾ ਟਾਈਮ ਆਪਾਂ ਮੰਨਦੇ ਆ।
ਮੰਨਦੇ ਨਹੀਂ ਮੰਨਣਾ।
ਹੁਣ ਡੱਲੇਵਾਲ ਸਾਹਿਬ ਦੇਖ ਲੈ ਬੈਠਾ ਹੈ, ਮੌਤ ਮਿੱਥ ਕੇ ਬੈਠਾ ਹੈ।
ਹੁਣ ਮੌਤ ਮੌਤ ਕਹੀ
ਮੌਤ
ਦੂਜੇ ਉਹ ਵੀ ਬੰਦੇ ਨੇ ਜਿਹੜੇ ਬਿਆਨ ਹੀ ਦੇਈ ਜਾਂਦੇ ਨੇ, ਕਹਿੰਦੇ ਡਰਾਮੇ ਕਰਦਾ, ਐਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ।
ਨਹੀਂ ਨਹੀਂ
ਉਹਨਾਂ ਨੂੰ ਕਹੇ ਤੁਸੀਂ ਹਫ਼ਤੇ ਦੀ ਭੁੱਖ ਹੜਤਾਲ ਕਰਕੇ ਦੇਖੋ।
ਰੁਲਦੂ ਦਾ ਫੁੱਦੂ ਨੇ ਯਾਰ।
ਦੋ ਦੋ ਡੰਗ ਨਹੀਂ ਕੱਟਦੇ ਹਫਤਾ ਤਾਂ ਕਾਹਦੀ ਗੱਲ ਹੈ।
ਹਾਂ
ਰੁਲਦੂ ਦਾ ਮੱਲਾ ਰੁਲਦੂ ਦਾ ਨਾਂ ਰਿਹਾ ਹੁੰਦਾ, ਉਹਦਾ ਨਾਂ ਰੱਖਣਾ ਸੀ ਫੁੱਦੂ, ਫੁੱਦੂ ਯੂਨੀਅਨ ਰੱਖਣਾ ਦਾ ਨਾਂ ਰੁਲਦੂ ਦਾ ਨਾਂ ਤਾਂ।
ਹੂੰ
ਉਹਦਾ ਬਿਆਨ ਬਿਆਜੀ ਹਲੇ ਵੀ ਗਲਤ ਹੈ ਦੋ ਦੀ ਜ਼ਿਆਦੇ, ਇੱਕ ਰੁਲਦੂ ਮਾਨਸਾ ਦੀ ਤੇ ਇੱਕ ਉਗਰਾਹਾਂ ਦੀ, ਜੋਗਿੰਦਰ
ਰੁਲਦੂ ਹੋ ਗਿਆ, ਰਾਜੇਵਾਲ ਹੋ ਗਿਆ, ਸਾਰੇ ਫੁੱਦੂ ਹੀ ਨੇ ਇਹ ਭੈਣ ਦੇ ਯਾਰ।
ਹੂੰ
ਉਗਰਾਹਾਂ ਦੀ। ਬਹੁਤ ਮਾੜੀ ਸੋਚ ਤੇ ਮਾੜੀ ਬੋਲਬਾਲੀ ਹੈ ਉਹਨਾਂ ਦੀ।
ਸਹੀ ਗੱਲ ਹੈ। ਕੇਂਦਰੀ ਤੇਰਾ ਕੀ ਕਹਿਣਾ ਬਈ? ਮੰਨ ਲਾ ਵੀ ਜਿਵੇਂ ਆਪਾਂ ਗੱਲ ਕਰੀਏ, ਚਲੋ ਹੁਣ ਤਾਂ ਆਪਣੇ ਸਾਰੇ ਸਤਿਕਾਰਯੋਗ ਨੇ, ਜਿੰਨੀਆਂ ਵੀ ਯੂਨੀਅਨ ਦੇ ਜਥੇਬੰਦੀਆਂ ਦੇ ਲੀਡਰ ਨੇਗੇ ਹਨਾ, ਸਾਰੇ ਸਤਿਕਾਰਯੋਗ ਨੇ, ਪਰ ਕਈ ਵਾਰ ਜਦੋਂ ਆਪਾਂ ਰੁਲਦੂ ਮਾਨਸਾ ਦੇ ਮੰਨ ਲਾ ਵੀ ਇੰਨੇ ਕੈੜੇ ਬਿਆਨ ਸੁਣਦੇ ਆਂਗੇ, ਤਾਂ ਉਹਦੇ ਬਾਰੇ ਤੇਰਾ ਮਨ ਕੀ ਕਹਿੰਦਾ ਵੀ ਯਾਰ ਐ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਯਾਰ ਉਹ ਤਾਂ ਐ ਲੱਗਦੇ ਨੇ ਫਿਰ ਇਹ ਮਤਲਬ ਕਿਸਾਨ ਤਾਂ ਇਹ ਹੈ ਨਹੀਂਗੇ ਵੀ ਇਹ ਤਾਂ ਇਹਨਾਂ ਮਖੋਟਾ ਪਾਇਆ ਹੋਇਆ ਕਿਸਾਨੀ ਦੇ ਨਾਂ ਤੇ ਪੈਸੇ ਲੁੱਟਣ ਦਾ, ਹਨਾ।
ਹੂੰ ਠੀਕ ਹੈ।
ਤੇ ਮੈਂ ਉਗਰਾਹਾਂ ਦੀ ਦੇਖੀ ਆ ਡੇਲੀ ਪੋਸਟ ਤੇ ਪਾਈ, ਉਹ ਤੋਂ ਸਾਰੇ ਲੋਕਾਂ ਨੇ ਦੇਖੀ ਹੋਣੀ ਤੇ ਕਹਿੰਦਾ ਚਾਹੋ ਸਾਰਾ ਪੰਜਾਬ ਉੱਠ ਕੇ ਤੁਰ ਪਏ, ਐਮਐਸਪੀ ਤਾਂ ਮਿਲਣੀ ਨਹੀਂ, ਤੂੰ ਪੈਸੇ ਬਾ ਕਾਹਦੇ ਇਕੱਠੇ ਕਰਦਾ ਪਿੰਡਾਂ ਚੋਂ ਫਿਰ? ਆ ਜੇ ਐਮਐਸਪੀ ਨਹੀਂ ਮਿਲੀ, ਉਹ ਡੀਸੀਆਂ ਕੋਲੋਂ ਥੋੜਾ ਮਿਲੂਗੀ। ਆ ਰੋਜ਼ ਸਾਡੇ ਪਿੰਡੋਂ ਟਰਾਲੀਆਂ ਜਾਂਦੀਆਂ ਨੇ ਤੇ ਜਾਂਦੀਆਂ ਸੰਗਰੂਰ ਐਸਐਸਪੀ ਦੇ ਡੀਸੀ ਕੋਲੇ।
ਹੂੰ ਹੂੰ
ਆਪਾਂ ਤਾਂ ਇਹ ਕਹਿੰਦੇ ਵੀ ਆਪਣੀ ਸਰਕਾਰ ਕੋਲੇ ਵੀ ਨਹੀਂ ਹੈਗੀ ਇਹ ਢੰਗ ਜਿਹੜਾ ਜਿਹੜਾ ਆਪਾਂ ਜਿਹਦੀ ਲੜਾਈ ਹੈ, ਲੜਾਈ ਤਾਂ ਆਪਣੀ ਦਿੱਲੀ ਨਾਲ ਆ, ਸੈਂਟਰ ਨਾਲ ਹੈਗੀ।
ਸੈਂਟਰ ਨਾਲ ਹੈ। ਹਾਂ
ਉਹੀ ਇੱਕ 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 ਲੋਕਾਂ ਨੂੰ ਡਰਾਮੇ ਬਣਾ ਕੇ ਮੰਨ ਲਾ ਹਨਾ, ਇੱਕ ਇਹ ਬੰਦੇ ਯਾਰ ਵਿਕਾਊ ਮਾਲ ਆ ਜਿਹੜਾ, ਇਹ ਵਿਕਿਆ ਹੋਇਆ
ਆ ਇੱਧਰ ਦੀ ਬਾਈ।
ਹੂੰ
ਮਾਲ ਆ, ਕਿਸੇ ਦੀ ਅੱਖ 'ਚ ਅੱਖ ਪਾਉਣ ਜੋਗੀ ਨਹੀਂ ਹੈਗੇ ਹੁਣ ਇਹ ਮੋਦੀ ਦੀ ਅੱਖ 'ਚ, ਕਿਉਂਕਿ ਮੋਦੀ ਕੋਲੋਂ ਇਹ ਵਿਕ ਕੇ ਆਏ ਹੋਏ ਨੇ।
ਹੂੰ ਹੂੰ
ਜੋ ਦੋ ਹਜ਼ਾਰ ਵੀਹ ਮਤਲਬ ਵੀਹ 'ਚ ਆਪਾਂ ਅੰਦੋਲਨ ਮਤਲਬ ਬਾਈ ਦੇ ਵਿੱਚ ਕਰਿਆਗਾ, ਉੱਥੋਂ ਵਿਕ ਕੇ ਆਏ ਹੋਏ ਨੇ ਇਹ।
ਹੂੰ
ਜਿਹੜੇ ਬੰਦਾ ਵੇਚਿਆ ਸੁੱਖੀ, ਉਹ ਅਗਲੇ ਮੂਰੇ ਦੁਬਾਰੇ ਕਿਵੇਂ ਬਹਿ ਜਾਊਗਾ?
ਠੀਕ ਹੈ।
ਆਪਾਂ ਇਹਨਾਂ ਨੂੰ ਇਹ ਵੀ ਕਿਹਾ, ਚਲੋ ਮੰਨ ਲਓ ਡੱਲੇਵਾਲ ਸਾਹਿਬ ਦਾ ਫੈਸਲਾ ਤੁਹਾਡੇ ਨਾਲ ਨਹੀਂ ਮਿਲਦਾ ਸੀਗਾ, ਤੁਸੀਂ ਹੋਰ ਸੜਕ ਮ- ਆਪਦੀ ਤੇ ਬਹਿ ਜਾਓ, ਆਪਦਾ ਜ਼ੋਰ ਪ੍ਰਦਰਸ਼ਨ ਦਿਖਾ ਦਿਓ ਜੇ ਤੁਹਾਡੇ ਕੋਲੇ ਐਡਾ ਕੇਡਰ ਹੈਗਾ।
ਮੰਗ ਤਾਂ ਸਾਰੇ ਜਥੇਬੰਦੀਆਂ ਦੀ ਆਪਣੀ ਇੱਕੋ ਹੀ ਹੈ ਨਾ।
ਸੋ ਮੰਗ ਤਾਂ ਮੰਗ ਤਾਂ ਹਰੇਕ ਦੀ ਇੱਕ ਆ, ਸੋਚ ਅਲੱਗ-ਅਲੱਗ ਆ।
ਜਿੰਨੀਆਂ ਸਾਰੀਆਂ ਵੀ ਇੱਕੋ ਹੀ ਮੰਗ ਹੈ, ਇੱਕੋ ਹੀ ਰੌਲਾ, ਇੱਕੋ ਹੀ ਕਲੇਸ਼ ਹੈ।
ਬਾਪੂ ਮੈਨੂੰ ਤਾਂ ਹੁਣ ਉਹਨਾਂ ਦਾ ਮੰਗ ਹੀ ਨਹੀਂ ਲੱਗਦੀ ਉਹਨਾਂ ਦੀ ਤਾਂ ਇਹ ਗੱਲ ਆ।
ਹਾਂ।
ਉਹਨਾਂ ਦੀ ਤਾਂ ਉਹਨਾਂ ਦੀ ਤਾਂ ਪੈਸੇ ਖਾਣੀ ਮੰਗ ਆ ਇਕੱਲੀ।
ਮੈਂ ਤਾਂ ਮੇਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਇਹ ਕਹਿਣਾ ਵੀ
ਉੱਥੋਂ ਵੀ ਪੈਸੇ ਲੈ ਕੇ ਆਏ ਆ।
ਇਹ ਗੱਲ ਹੈਗੀ ਆ ਨਾ, ਸਾਰੇ ਬੰਦੇ ਇਹ ਗੱਲਾਂ ਕਹਿੰਦੇ ਨੇ, ਕਹਿੰਦੇ ਵੀ ਉਹ ਖਾਣੀ ਡਰਦੇ ਨਹੀਂ ਆਉਂਦੇ ਹੈਗੇ, ਵੀ ਉਹ ਵੀਡੀਓ ਜਨਤਕ ਹੋ ਜਾਣਗੀਆਂ।
ਬਸ।
ਮੰਨ ਲਾ ਸੁੱਖੀ, ਜੇ ਕੱਲ ਤਾਂ ਮੈਂ ਤੈਂ ਮੈਂ ਤੋਂ ਕੁਝ ਲੈਤਾ ਹੋਊਗਾ, ਤੂੰ ਕੱਲ ਨੂੰ ਮੇਰੀ ਵੀਡੀਓ ਪਾਉਣਾਗਾ, ਮੇਰੀ ਵੀਡੀਓ ਤਾਂ ਨਹੀਂ ਪਾਵੇਂਗਾ ਵੀ ਮੈਂ ਤੋਂ ਲੈਤਾ ਹੋਇਆਗਾ, ਮੈਂ ਬੋਲੂ ਮੂਹਰੇ ਆ ਕੇ।
ਹੋਰ ਬਾਈ ਫਿਰ ਹੈਲਪ ਕਰਨ ਇੱਕ ਬੰਦਾ ਆਪਣੇ ਵਾਸਤੇ ਮਰਨ ਵਾਸਤੇ।
ਹਾਂ।
ਉਹੀ ਗੱਲ ਆ, ਇਹਨਾਂ ਨੂੰ ਇਹਨਾਂ ਦਾ ਝੁੱਗਾ ਪਾਟੂਗਾ। ਮਤਲਬ ਯਾਰ ਵੀ ਇਹਨਾਂ ਨੂੰ ਐ ਲੱਗੂਗਾ ਵੀ ਯਾਰ ਜਦੋਂ ਮੋਦੀ ਉਹਨਾਂ ਨੇ ਇਦਾਂ ਨੇ ਬਿਆਨ ਦੇਤਾ, ਇਹ ਪੈਗ ਪੁੱਗ ਲਾਉਣ ਜਾਂ ਸਾਰੀ ਤੁਹਾਨੂੰ ਉਹ ਪਹਿਲਾਂ ਆਈਆਂ ਹੀ ਨੇ ਮੰਨ ਲਾ ਹਨਾ ਵੀ ਮੰਨ ਲਾ ਵੀਡੀਓ ਆਈਆਂ ਹੀ ਨੇ, ਫੋਟੋਆਂ ਆਈਆਂ ਨੇ, ਤੋਮਰ ਦੇ ਘਰ ਵਾਲੀ, ਹਾਂ ਉਹ ਤਾਂ ਆਈਆਂ ਹੀ ਨੇ, ਪਰ ਇਹਨਾਂ ਨੂੰ ਇਹੀ ਡਰ ਆ ਵੀ ਕਿਤੇ ਸਾਡਾ ਸਾਰਾ ਨਾ ਝੁੱਗਾ ਪਾੜ ਦੇਣ, ਸਾਡੇ ਕੋਲੇ ਕੁਝ ਰਹੇ ਵੀ ਨਾ।
ਵੀਡੀਓ ਕਹਿੰਦੇ ਫੋਟੋਆਂ ਨੇ ਵੀ ਤੋਮਰ ਦੇ ਘਰ ਵਾਲੀ ਪੈਗ ਪਾਉਂਦੀ ਸੀ। ਸਹੀ ਗੱਲ ਹੈ।
ਤੇ ਪਰ ਉਹ ਲੋਕ ਸਮਝ ਚੁੱਕੇ ਨੇ ਬਹੁਤ ਜ਼ਿਆਦੇ, ਮੈਨੂੰ ਇਹ ਹੈਗਾ ਬਾਗੀ ਹੋ ਕੇ
ਲੋਕ ਇਹਨਾਂ ਤੋਂ ਬਾਗੀ ਹੋ ਕੇ ਵੀ ਆਉਣ ਲੱਗ ਗਏ ਬਾਈ।
ਠੀਕ ਹੈ, ਇੱਥੇ ਮਿਲਦੇ ਆ ਤੁਹਾਨੂੰ ਮੋਰਚੇ 'ਚ?
ਆਉਣ ਲੱਗ
ਕਿ ਸਾਨੂੰ ਦੋ ਬੰਦੇ ਬਾਰਡਰ ਤੇ ਗਏ।
ਅੱਛਾ।
ਉਹ ਕਹਿੰਦੇ ਬਾਈ ਅਸੀਂ ਪੱਕੇ ਬੰਦੇ ਸੀ ਰਾਜੇਵਾਲ ਦੇ, ਜਮਾ ਪੱਕੇ।
ਅੱਛਾ।
ਅਸੀਂ ਉੱਥੋਂ ਸ਼ੰਭੂ ਤੋਂ ਹੁਣ ਛੱਡ ਕੇ ਆ ਗਏ ਜਮਾ। ਇੱਧਰ ਆ ਗਏ।
ਅੱਛਾ।
ਡੱਲੇਵਾਲ ਦਾ ਸਾਹਿਬ ਦਾ ਕਰਕੇ ਆਏ ਆ, ਉੱਥੋਂ ਛੱਡਿਆ ਕਹਿੰਦੇ ਅਸੀਂ।
ਹੁਣ ਯਾਰ ਫਤਿਹਗੜ੍ਹ ਸਾਹਿਬ ਤੋਂ ਕੱਲ ਬਾਈ ਲੱਖਾ ਬੋਲਿਆ, ਭਾਨਾ ਬੋਲਦਾਗਾ। ਮੈਨੂੰ ਇਹ ਉਮੀਦ ਆ ਵੀ ਮੰਨ ਲਾ ਜਿੱਦੇ ਹੁਣ ਆਪਾਂ ਨੂੰ ਆਪਣਾ ਫਤਿਹਗੜ੍ਹ ਸਾਹਿਬ ਦਾ ਮੇਲੇ ਦਾ ਮੰਨ ਲਾ ਇੱਕ ਮ- ਮੰਨ ਲਾ ਮੇਲਾ ਸ਼ਹੀਦੀ ਦਿਹਾੜਾ ਖਤਮ ਹੋ ਗਿਆ, ਉਦੋਂ ਬਾਅਦ ਮੰਨ ਲਾ ਉੱਥੋਂ ਇਕੱਠ ਹੋਣਾ ਜ਼ਿਆਦੇ ਡਾਬਲਾ। ਸਾਰੇ ਨੌਜਵਾਨ ਮੇਰੇ ਪਿੰਡੋਂ ਵੀ ਮੇਰੇ ਪਿੰਡੋਂ ਵੀ ਗਏ ਨੇ, ਟਰਾਲੀਆਂ ਦੇ ਉੱਤੇ ਸਾਰਾ ਕੁਝ ਤਾਮਾ ਜਾਮਾ ਫਿੱਟਾ, ਕੱਪੜੇ ਉਹਨਾਂ ਕੋਲੇ ਨੇ, ਸਾਰੇ ਹੀ ਉਰੇ ਆਉਣਗੇ।
ਸਾਰੇ ਇੱਧਰ ਹੀ ਆਉਣਗੇ ਬਾਈ।
ਠੀਕ ਹੈ।
ਹਾਂ, ਉਰੇ ਮੈਨੂੰ ਐ ਲੱਗਦਾ ਵੀ ਪਾਤੜਾਂ ਤੱਕ ਮੰਨ ਲਾ ਵੀ ਉਹ ਮੈਨੂੰ ਉਮੀਦ ਐਡੀ ਆ ਵੀ ਪਾਤੜਾਂ ਤੱਕ ਆਪਣਾ ਲੱਗ ਜੂਗਾ ਇਹ।
ਕੱਲ ਵੀ ਦਸ ਬਾਰਾਂ ਟਰਾਲੀਆਂ ਆਈਆਂ ਬਾਈ।
ਕਾਫਲਾ ਵੱਡਾ ਹੋ
ਠੀਕ ਹੈ।
ਨਵੀਆਂ ਮਗਰ ਲੱਗੀਆਂ ਜਿਹੜੀਆਂ।
ਹਾਂ, ਜਿਹੜੇ ਮਗਰ ਲੱਗੇ ਨੇ ਬਾਪੂ ਕੱਲ੍ਹ।
ਮੈਨੂੰ ਕੇ- ਕੇਵਲ ਨੇ ਫੋਨ ਲਾਇਆ ਸੀ ਆਪਣੇ ਪਿੰਡ ਵਾਲੇ ਨੇ, ਉਹ ਚੱਲੇ ਹੋਇਆ, ਉਹ ਕਹਿੰਦਾ ਬਾਈ ਟਰਾਲੇ ਆਉਂਦੇ ਆ।
ਅੱਛਾ, ਫਤਿਹਗੜ੍ਹ ਸਾਹਿਬ ਤੋਂ?
ਫਤਿਹਗੜ੍ਹ ਸਾਹਿਬ ਤੋਂ ਬਾਈ ਟਰਾਲੇ ਇੱਥੇ ਧਰਨੇ ਜਾਣਗੇ ਆਪਣੇ ਕੋਲੇ।
ਵਾਹ ਜੀ ਵਾਹ।
ਬਾਹਲੇ ਆਉਣਗੇ ਬਾਪੂ, ਹਰ ਇੱਕ ਮੰਨ ਲਾ ਹਰ ਇੱਕ ਪਿੰਡਾਂ ਉੱਥੇ
ਸਹੀ ਗੱਲ ਹੈ।
ਆਉਣਗੇ ਬਾਈ, ਆਉਣਗੇ।
ਜੋ ਜਿਹੜੇ ਉੱਥੇ ਆਪਣੇ ਬੰਦੇ ਨੇ ਨਹੀਂ ਨਹੀਂ, ਜਿਹੜੇ ਉੱਥੇ ਆਪਣੇ ਮੰਨ ਲਾ ਲੱਖੇ ਨੇ, ਭਾਨੇ ਹੋਰੀ ਨੇ, ਉੱਥੇ ਇਹੀ ਟਿਊਸ਼ਨ ਲੱਗ ਰਿਹਾ ਵੀ ਯਾਰ ਤੁਸੀਂ ਉੱਥੇ ਜਾਓ।
ਹਰ ਇੱਕ ਨੂੰ ਦਰਦ ਆ ਯਾਰ ਬਾਈ। ਉਹੀ ਗਾਈਡ ਕਰਦੇ ਆ ਉਹ।
ਹਾਂ।
ਹੂੰ।
ਮੈਨੂੰ ਮੇਰੇ ਪਿੰਡੋਂ ਤਿੰਨ ਟਰਾਲੇ ਗਏ ਨੇ, ਮੈਨੂੰ ਬਥੇਰਾ ਕਿਹਾ ਉਹਨਾਂ ਨੇ ਵੀ ਫਤਿਹਗੜ੍ਹ ਸਾਹਿਬ ਚੱਲੀਏ। ਮੈਂ ਪਹਿਲਾਂ ਵੀ ਗਿਆ ਇੱਕ ਦੋ ਵਾਰੀ ਉਹਨਾਂ ਦੇ ਨਾਲ, ਮੈਂ ਆਖਿਆ ਵੀ ਮੈਂ ਫਤਿਹਗੜ੍ਹ ਸਾਹਿਬ ਨਹੀਂ ਜਾਂਦਾ, ਮੈਂ ਤਾਂ ਧਰਨੇ ਤੇ
ਇੱਧਰ ਜਾਵਾਂਗੇ,
ਸਹੀ ਗੱਲ ਹੈ।
ਜਾਊਂਗਾ।
ਨੌਰੀ ਜਾਵਾਂਗੇ ਬਾਈ।
ਅਸਲ ਤਾਂ ਆਪਾਂ ਦੇਖੀਏ ਵੀ ਉਹੀ ਦਿਨ ਨੇ ਹਨਾ, ਉਹੀ ਜ਼ੁਲਮ ਹੋ ਰਿਹਾ ਹਨਾ, ਉਹੀ ਜਾਬਰ ਹੋ ਰਿਹਾ, ਮਤਲਬ ਉਹੀ ਚੀਜ਼ ਤਾਂ ਉਹੀ ਉਹ ਸਮਝਣ ਦੀ ਗੱਲ ਹੈ।
ਸਮਝਣ ਦੀ।
ਉਰੇ ਵੀ ਫਤਿਹਗੜ੍ਹ ਸਾਹਿਬ ਵਾਲਾ ਮਾਹੌਲ ਹੀ ਆ, ਦੇਖ ਲੈ ਮੀਂਹ ਪੈ ਰਿਹਾ, ਠੰਡ ਦੇ ਵਿੱਚ ਆਪਣੇ ਲੋਕ ਬੈਠੇ ਹੈਗੇ ਹਨਾ।
ਬਿਲਕੁਲ।
ਤੇ ਬਸ ਇੱਕ ਐ ਵੀ ਥੋੜਾ ਜਿਹਾ ਚੇਂਜ ਹੋ ਰਿਹਾ ਕੰਮ।
ਉਹ ਵੀ ਬਾਈ ਲੋਕ ਕਿਸੇ ਗੱਲ ਬੰਨੀਓ, ਜਿਵੇਂ ਹੁਣ ਦੇਖ ਝਾੜ ਸੀ, ਕੋਈ ਚਾਹ ਪਾਣੀ ਦਾ ਜਾਂ ਕੋਈ ਸਿਸਟਮ ਇਹੋ ਜਿਹਾ ਨਹੀਂ ਹੋਇਆ ਵੀ ਬੰਦਾ ਕੋਈ ਇੱਥੇ ਭੁੱਖਾ ਰਹਿ ਜੂ।
ਉਹੀ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇਹ ਵੀ ਵੱਡੀ ਗੱਲ ਨਾ, ਰੱਬ ਦੀ ਰਹਿਮਤ ਹੈ।
ਬਾਕੀ ਉਹ ਵੀ ਆਪਣੇ ਮੰਨ ਲਾ ਸਿਰ ਦੇ ਤਾਜ ਨੇ, ਮੰਨ ਲਾ ਜਾਂ ਪਹਿਲਾਂ ਜਾਇਓ ਪਿੱਛੋਂ ਜਾਇਓ, ਹੁਣ ਜਿਵੇਂ ਆਪਾਂ ਸੁੱਖੀ ਮੈਂ ਪਹਿਲਾਂ ਹੀ ਜਾਇਆ
ਹਾਂ
ਹਾਂ ਹਾਂ,
ਆਪਦੇ ਜਵਾਕਾਂ ਨੂੰ ਲੈ ਕੇ, ਆਪਾਂ ਉਦੋਂ ਜਾਇਓ ਹਨਾ।
ਬਿਲਕੁਲ।
ਤੇ ਚਲੋ ਆਪੋ ਆਪ ਨੂੰ ਸਮਝ ਆ ਗਈ। ਉੱਥੇ ਵੀ ਚੱਲ ਆਪਣੇ ਬੰਦਿਆਂ ਨੂੰ ਮੰਨ ਲਾ ਉੱਥੇ ਵੀ ਕਲਾਸ ਲਾ ਕੇ ਬੰਦਿਆਂ ਨੂੰ ਤਾਂ ਆਉਣਾ ਤਾਂ ਉਰੀ ਆ ਨਾ।
ਹੂੰ, ਨਹੀਂ ਨਹੀਂ, ਬਿਲਕੁਲ ਬਿਲਕੁਲ।
ਚਲੋ ਉੱਥੇ ਵੀ ਆਪਣਾ ਜੇ ਆਪਾਂ ਮੰਨ ਲਾ ਉੱਥੇ ਇਕੱਠ ਘਟਦਾ ਤਾਂ ਲੋਕ ਕਹਿਣਗੇ ਵੀ ਆਪਦੇ ਧਰਮ ਨੂੰ ਟੁੱਟੀ ਜਾਂਦੇ ਨੇ।
ਹਾਂ
ਧਰਮ ਵੀ ਧਰਮ ਵੀ ਆਪਾਂ ਨੂੰ ਜ਼ਰੂਰੀ ਆ, ਪਹਿਲਾਂ ਧਰਮ ਹੈਗਾ ਤੇ ਲੜਾਈਆਂ ਦਾ ਬਾਅਦ ਦੀਆਂ ਨੇ ਨਾ, ਕਿਉਂਕਿ ਗੁਰੂ ਮਹਾਰਾਜ ਨੇ ਆਪਣੇ
ਹੂੰ, ਹਾਂ, ਇਹ ਵੀ ਗੱਲ ਹੈਗੀ ਹੈ। ਬਿਲਕੁਲ। ਹੂੰ
ਆਪਾਂ ਨੂੰ ਮਹਾਰਾਜ ਨੇ ਆਪਣੇ ਧਰਮ ਨਹੀਂ, ਆਪਾਂ ਨੂੰ ਜੰਗ ਲੜਨੇ ਸਿਖਾਏ ਆ।
ਸਾਰਾ ਲੜਨੇ ਸਿਖਾਏ ਨੇ, ਆਪਣਾ ਆਪਦਾ ਪਰਿਵਾਰ ਵਾਰ ਕੇ
ਹੂੰ
ਹਾਂ,
ਉਹ ਮੰਨ ਲਾ ਅਠਾਈ ਤਰੀਕ ਨੂੰ ਉਹ ਸੁਰਖਰੂ ਹੋ ਗਏ ਸੀਗੇ।
ਹੂੰ
ਅਠਾਈ ਤਰੀਕ ਨੂੰ ਆਪਦੇ ਚਾਰੇ ਬੇਟੇ ਜਵਾਕ ਵਾਰ ਕੇ ਉਹ ਸੁਰਖਰੂ ਹੋ ਗਏ ਤੇ ਉਦੋਂ ਬਾਅਦ ਉਹਨਾਂ ਨੇ ਕਿਸ਼ਤ ਕਹਿੰਦਾ ਮੰਨ ਲਾ ਮੈਂ ਹੁਣ ਸਾਰੀ ਪਾਈ ਪਾਈ ਚੁਕਾਤੀ ਹੈਂ।
ਹੂੰ ਹੂੰ
ਤੇ ਸੰਘਰਸ਼ ਲੜਨੇ ਤੇ ਮੈਨੂੰ ਇੱਕ ਹੋਰ ਵੀ ਗੱਲ ਇਹ ਆ ਵੀ ਜੋ ਡੱਲੇਵਾਲ ਸਾਹਿਬ ਨੇ ਇਹਨਾਂ ਨੂੰ ਸਮੱਤੀ ਗੁਰੂ ਮਹਾਰਾਜ ਨੇ ਬਖਸ਼ੀ ਹੈਗੀ, ਜਿਹੜੇ ਇਹ ਐਦੋਂ ਪਹਿਲਾਂ ਨਾ ਭੁੱਖ ਹੜਤਾਲ ਕਰਤੀ ਸੁਖੀ, ਜੇ
ਹੂੰ ਹੂੰ
ਇੰਨਾ ਲੰਮਾ
ਇੰਨਾ ਲੰਮਾ ਚੱਲ ਕੇ ਪਹਿਲਾਂ ਨਾ ਹੋ ਗਈ। ਇਹ ਕੋਈ ਉਹ ਪ੍ਰਮਾਤਮਾ ਦੇ ਮੰਨ ਲਾ ਉਹ ਮੰਨ ਲਓ ਇਹ ਗੁਰੂ ਦਾ ਸਿੱਖ ਇੰਨਾ ਪਿਆਰਾ ਹੈਗਾ ਜਿਹਨੇ ਜਿਹਨੂੰ ਆਪਦੀ ਬੁੱਕਲ 'ਚ ਲੈ ਰੱਖਿਆ ਉਹਨੇ। ਤੇ ਮੈਂ ਤੈਨੂੰ ਹੋਰ ਹੀ ਦੱਸਦਾ, ਜੇ ਡੱਲੇਵਾਲ ਸਾਹਿਬ ਨੂੰ ਕੁਛ ਹੁੰਦਾਗਾ ਤਾਂ ਹੋਰ ਦੁਨੀਆ ਨਾਲ ਸੋਚ ਲੈਣ, ਤੁਹਾਡਾ ਪੱਤਾ ਸਾਫ਼ ਹੋਊਗਾ।
ਹੂੰ
ਜਿਹਨੇ ਸ਼ਹੀਦੀ ਪਾਈ ਆ, ਸ਼ਹੀਦੀ ਦਾ ਤਾਂ ਸ਼ਹੀਦ ਨੂੰ ਹੀ
ਹੂੰ ਸਹੀ ਗੱਲ ਆ। ਕਿਤੇ ਉਹ ਕੱਲ ਨੂੰ ਮਗਰੋਂ ਕਹਿਣ ਵੀ ਅਸੀਂ
ਅਮਰ ਰਹੂਗਾ ਬਾਈ
ਅਮਰ।
ਅੱਡ ਅੱਡ ਸੰਘਰਸ਼ ਕਰਦੇ ਆ, ਤੁਹਾਨੂੰ ਹੁਣ ਹੁਣ ਐਮਐਸਪੀ
ਹਾਂ,
ਉਹ, ਉਹ ਤਾਂ ਅਮਰ ਹੀ ਰਹੂਗਾ ਬਾਈ ਜੀ,
ਦਵਾਵਾਂਗੇ, ਉਹ ਕਰਾਂਗੇ, ਹਨਾ।
ਜਿਹੜੇ ਪਰ ਅਮਰ
ਅਮਰ ਹੀ ਅਮਰ।
ਹਾਂ,
ਵੀ ਉਹ ਹੋ ਸਕਦੇ ਨੇ ਜਿਹਦੀ ਪ੍ਰਮਾਤਮਾ ਨੇ ਡਿਊਟੀ ਲਾਤੀ
ਸਹੀ ਗੱਲ ਹੈ।
ਹਾਂ, ਜਿਹਦੀ ਬਸ ਸਿੱਧੀ ਹੈ ਲਿਵ ਲੱਗੀ ਹੋਈ ਹੈ ਜਿਹਦੀ
ਹਨਾ। ਉਹ ਹਾਂ, ਜਿਹੜਾ ਕਾਮਰੇਡ ਲਾਣਾ ਇਹਨਾਂ ਦਾ, ਇਹਨਾਂ ਦਾ ਕੀ ਕਰਨਾਗਾ, ਇਹਨਾਂ ਤਾਂ ਆਪਦੀਆਂ ਉਹੀ ਦੋ ਤਰ੍ਹਾਂ ਦੋ ਮਤਲਬ ਉਹਨਾਂ
ਹਾਂ ਬਿਲਕੁਲ।
ਰੋਟੀਆਂ ਸੇਕਦੇ ਆ।
ਹਾਂ ਦੋ ਰੋਟੀਆਂ ਸੇਕਦੇ ਨੇ, ਦੋਏ ਦੋਏ ਧਾਰੀ ਤਲਵਾਰ ਆ ਉਹਨਾਂ ਦੇ ਹੱਥ 'ਚ।
ਹੂੰ, ਨਹੀਂ ਸਹੀ ਗੱਲ ਆ।
ਹਾਂ ਤੇ ਬਹੁਤ
ਬਿਲਕੁਲ ਬਿਲਕੁਲ। ਅਸਲ 'ਚ ਆਪਣੇ ਕੀ ਆ ਨਾ ਬਾਈ, ਜਿਵੇਂ ਮੰਨ ਲਾ ਵੀ ਬੰਦੇ ਨੂੰ ਆਪਦੀ ਜਾਨ ਦੀ ਬਾਜੀ ਲਾ ਕੇ ਸਾਬਤ ਕਰਨਾ ਪੈਂਦਾ ਵੀ ਓਏ ਮੈਂ ਅਸਲੀ ਆ, ਨਕਲੀ ਨਹੀਂ ਹੈਗਾ, ਕਿ ਨਹੀਂ?
ਹਾਂਜੀ ਹਾਂਜੀ ਹਾਂਜੀ, ਹੈ ਹੀ ਅਸਲੀ ਬਾਈ।
ਜਿਵੇਂ ਵੀ ਹਾਂ
ਹਾਂ
ਇਹਨ ਤਾਂ ਉਦੋਂ ਵੀ ਕਿਹਾ ਸੀ ਉੱਥੋਂ ਦਿੱਲੀ ਤੁਰਨ ਵੇਲੇ, ਅਸੀਂ ਲਾਸਟ ਤੱਕ ਡੱਲੇਵਾਲ ਦੇ ਸਾਹਿਬ ਦੇ ਨਾਲ ਸੀ।
ਹਾਂ ਹਾਂ
ਮਗਰੋਂ ਤੱਕ ਉਹਨਾਂ ਨੇ ਕਿਹਾ ਸੀ ਵੀ ਆਪਾਂ ਵੀਹ ਦਿਨ ਰੁਕ ਜਾਓ ਓਏ, ਮੈਂ ਤੁਹਾਨੂੰ ਪੱਕਾ ਕੰਮ ਕਰਾ ਕੇ ਲੈ ਜੂ।
ਹਾਂ
ਇਹਨਾਂ ਨੇ ਭਾਈ ਜਿਉਂ ਚੱਕੀਆਂ ਟਰਾਲੀਆਂ ਰੇਸਾਂ ਦਿੱਤੀਆਂ, ਚੱਲ ਪਏ ਕਿ ਬਹੁਤ ਜਿੱਤ ਲਿਆ ਜੀ ਮੋਰਚਾ
ਹੂੰ।
ਨਹੀਂ ਬਾਕੀ ਹੋਰ ਵੀ ਆ
ਪਾਸ ਚੜਾ ਕੇ।
ਇਹਨਾਂ ਨੇ ਮੇਰੇ ਖਿਆਲ ਨੇ ਫਿਰ ਉਹ ਗੱਫੇ ਫੜੇ ਹੋਣਗੇ ਨਾ, ਜਿਹੜੀ ਗੱਲ ਹੈ,
ਗੱਫੇ ਫੜ ਉਹ ਫੜ ਲੈ
ਲੱਖ ਰੁਪਏ ਲੱਗੇ
ਕਹਿੰਦੇ ਹੋਣਗੇ ਛੇਤੀ ਸਾਂਭ ਲਈਏ ਘਰੇ ਜਾ ਕੇ।
ਨਹੀਂ ਸੁੱਖੀ ਫੜ ਲੈਣ। ਮੈਂ ਅੱਜ ਸਵੇਰੇ
ਕਿਸੇ ਨੂੰ ਤਾਂ ਐ ਸੀ ਮੈਂ ਮੰਤਰੀ ਬਣ ਜੂ, ਕਿਸੇ ਨੂੰ ਐ ਸੀ ਮੁੱਖ ਮੰਤਰੀ ਬਣ ਜੂ, ਉਹ ਚੀਜ਼ ਨੇ ਮਾਰਤੀ।
ਸੱਚ ਵੋਟਾਂ ਹੀ ਪੈਣੀਆਂ ਸੀ ਨਾ ਉਦੋਂ ਕਹਿੰਦੇ ਹਨਾ।
ਰਾਸ਼ਟਰਪਤੀ ਦਾ ਵੀ ਸਵੇਰੇ ਬਿਆਨ ਆਇਆ ਸੀਗਾ, ਉਹ ਮੈਂ ਸੁਣਿਆਗਾ ਹਨਾ, ਮੋਦੀ ਦੇ ਵਿਰੁੱਧ।
ਆ ਕੇ ਤਾਂ ਇਲੈਕਸ਼ਨ ਹੀ ਲੜਨ ਲੱਗ ਗਏ।
ਉਹ ਕਹਿੰਦਾ ਵੀ ਆਪਣੇ ਕਿਸਾਨ ਤਾਂ ਬਹੁਤ ਔਖੇ ਨੇ ਯਾਰ, ਵੀ ਤੁਸੀਂ ਕਹੀ ਜਾਂਦੇ ਵੀ ਕਿਸਾਨ ਖਸਾਲ ਨੇ, ਕਿਸਾਨ ਤਾਂ ਕਹਿੰਦਾ ਬਹੁਤ ਦੁਖੀ ਨੇ। ਇੱਕ ਹੋਰ ਆ ਟਰੂਡੋ ਤੇ ਅਮਰੀਕਾ, ਜਿਹੜੀਆਂ ਆਪਾਂ ਨੂੰ ਉੱਥੋਂ ਖਬਰਾਂ ਉਹ ਬੰਦੇ ਮਤਲਬ ਖਬਰਾਂ ਦੇ ਰਹੇ ਨੇ ਯਾਰ, ਆਪਾਂ ਨੂੰ ਇਹ ਲੱਗ ਗਿਆ ਵੀ ਆਪਣਾ ਰਾਜ ਆਉਣ ਵਾਲਾ।
ਹੂੰ
ਆਪਣੇ ਰਾਜ ਦੇ ਕੁਛ ਪਾਲੀ ਲਵੇ ਲਾਗੇ ਨੇ ਜਿਹੜੇ ਹੁਣ ਆਪ- ਮੰਨ ਲਾ ਅਮਰੀਕਾ ਤੇ ਮੰਨ ਲਾ ਵੀ ਆਪਣੇ ਕੈਨੇਡਾ, ਇਹਨਾਂ ਨੂੰ ਅੱਖਾਂ ਦਿਖਾਉਣ ਲੱਗੇ ਵੀ ਆ ਤੁਸੀਂ ਸਿੱਖਾਂ, ਉਹਨਾਂ ਨੇ ਸਿੱਖਾਂ ਨੂੰ ਇੱਕ ਅਲੱਗ ਪਦਵੀ ਦਿੱਤੀ ਅੱਡ ਵੀ ਇਹ ਯਾਰ ਜ- ਮਤਲਬ ਇਹ ਕੌਮ ਇਹ ਬਾਗ- ਬਾਗੀ ਆ, ਇਹ ਇਹ ਗੁਲਾਮ ਤਾਂ ਹੋ ਹੀ ਨਹੀਂ ਸਕਦੀ।
ਸਹੀ ਗੱਲ ਹੈ, ਜੁਝਾਰੂ ਕੌਮ ਆ, ਬਿਲਕੁਲ ਜੀ।
ਕੌਮ ਆ ਗਈ।
ਸੋ ਭਰਾਵੋ, ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਫੇਰ ਕਰਾਂਗੇ ਜੀ ਬਾਈ ਹੋਰਾਂ ਨਾਲ ਗੱਲਬਾਤ। ਬਹੁਤ ਵਧੀਆ ਲੱਗਿਆ ਮਿਲ ਕੇ, ਧੰਨਵਾਦ ਜੀ, thank you.